ਕਦੇ ਆਵਾਜ਼ ਮਾਰਦੀ ਤੇ ਵਿੱਚੋਂ ਹੂਕਾਂ ਨਿਕਲਦੀਆਂ ਸੀ। ਕੋਈ ਇਸ ਘਰ ਵਿੱਚ ਰਹਿਣ ਵਾਲਾ ਉਹ ਇਨਸਾਨ, ਜਿਸ ਇਨਸਾਨ ਦੀ ਤੇ ਅੰਦਰ ਇੱਕ ਬਲਬਲਾ ਜਾਗਿਆ, ਜਿਹਨੇ ਸਾਰਾ ਕੁਝ ਹੀ ਵਾਰ ਕੇ ਉਹ ਕੀਤਾ, ਉਹ ਉਸ ਤੋਂ ਹੂਕ ਨਿਕਲੀ ਸੀ, ਉਹ ਉਡੀਕਦੀ ਸੀ ਸਾਨੂੰ। ਉਹ ਦੀਵਾਨ ਟੋਡਰ ਮੱਲ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਜੀ ਦੇ ਅੰਤਮ ਸੰਸਕਾਰ ਕੀਤੇ, ਔਰ ਕੀਤੇ ਵੀ ਇੰਜ ਕਿ ਸਾਰਾ ਦਾ ਸਾਰਾ ਧਨ ਧਰਤ ਤੇ ਵਿਛਾ ਕੇ ਉਨੀ ਧਰਤ ਨੂੰ ਖਰੀਦਿਆ ਗਿਆ। ਤੇ ਜਦੋਂ ਅਸੀਂ ਉਹਨਾਂ ਦੇ ਆਪਣੇ ਘਰ ਵੱਲ ਦੇਖਿਆ, ਜਦੋਂ ਜਿੱਥੇ ਉਹਨਾਂ ਦਾ ਆਪਣਾ ਰਹਿਣ ਬਸੇਰਾ ਸੀ, ਉਹ ਘਰ ਖੰਡਰ ਹੋ ਰਿਹਾ ਸੀ। ਕੌਮ ਭਾਵੇਂ ਇਹਨੂੰ ਤੇ ਤੇ ਸੋਨਾ ਵਾਰ ਦੇਵੇ, ਕੁਝ ਵੀ ਕਰ ਦੇਵੇ, ਉਹ ਜਿਹੜਾ ਹੈ ਨਾ ਅਸੀਂ ਅਹਿਸਾਨ ਦੀਵਾਨ ਟੋਡਰ ਮੱਲ ਦਾ ਕੌਮ ਕਦੇ ਨਹੀਂ ਮੋੜ ਸਕਦੀ, ਕਦੇ ਨਹੀਂ ਮੋੜ ਸਕਦੀ। ਕਿ ਨਹੀਂ, ਅਸੀਂ ਉਹ ਪੱਥਰ ਦੀ ਨਹੀਂ ਬਣਾਉਣੀ, ਅਸੀਂ ਸੋਨੇ ਦੀ ਨਹੀਂ ਬਣਾਉਣੀ, ਅਸੀਂ ਜਿਸ ਇੱਟ ਨਾਲ ਇਹ ਬਣੀ ਹੋਈ ਹੈ ਤੇ ਪਾਈ ਪਾਈ ਦੀ ਮਿੱਟੀ ਜਿਹੜੀ ਲੱਗੀ ਹੋਈ ਹੈ ਉਹਦੇ ਨਾਲ ਹੀ ਬਣਾਉਣੀ ਆ। ਉਹ ਦੱਸੇਗੀ ਕਿ ਹਾਂ, ਅੱਜ ਤੋਂ ਸਦੀਆਂ ਪਹਿਲਾਂ ਇਹਦੇ ਵਿੱਚ ਇਹੋ ਜਿਹੀ ਬਣਤਰ ਸੀ ਇਹਦੀ, ਉਸ ਬਣਤਰ ਨੂੰ ਬਰਕਰਾਰ ਰੱਖਾਂਗੇ। ਕਿ ਜਿਹੜੀ ਇੱਟ ਲੱਗੀ ਹੋਈ ਹੈ ਉਹਦੀ ਮੈਚਿੰਗ ਇੱਟ ਲਿਆਂਦੀ ਜਾ ਰਹੀ, ਜਿੱਥੋਂ ਵੀ ਮਿਲਦੀ ਆ ਉੱਥੋਂ, ਪੂਰੇ ਹਿੰਦੁਸਤਾਨ ਤੋਂ, ਕਿਤੋਂ ਵੀ ਭਾਰਤ ਵਰਸ਼ ਵਿੱਚੋਂ।
ਅੱਛਾ।
ਉਹੀ ਚੂਨੇ ਦਾ ਫਾਰਮੂਲਾ ਕਿ ਲੈਂਟਰ ਦੇ ਵਿੱਚ ਨਾ ਤਾਂ ਕੋਈ ਸਟੀਲ ਪਿਆ, ਨਾ ਇਹਨੂੰ ਸੀਮੈਂਟ ਲੱਗਾ, ਇੱਟਾਂ ਦਾ ਜੋੜ ਚੂਨੇ ਨਾਲ ਲਾ ਕੇ ਆ ਲੈਂਟਰ ਪੈ ਗਿਆ, ਬੇਸਮੈਂਟ ਤੇ ਲੈਂਟਰ ਪਿਆ ਹੋਇਆ ਸਾਰਾ,
ਹੂੰ। ਹੂੰ।
ਜਿਹਦੇ ਵਿੱਚ ਦਾਲਾਂ ਨੇ, ਬਿੱਲ ਹੈ, ਇਹਦੇ ਵਿੱਚ ਗੁੜ ਹੈ, ਇਹਦੇ ਵਿੱਚ ਗੂੰਦ ਹੈ, ਇਹ ਚੂਨਾ ਆ। ਇਤਿਹਾਸ ਵਿੱਚੋਂ ਸਾਨੂੰ ਟੋਟਲ ਜੋੜ ਨਹੀਂ ਮਿਲਦਾ ਕਿ ਦੀਵਾਨ ਟੋਡਰ ਮੱਲ ਨੇ ਕਿੰਨੇ ਵਿਛਾਏ ਸਨ। ਭਾਵੇਂ ਅਸੀਂ ਅਠੱਤਰ ਹਜ਼ਾਰ ਮੋਹਰ ਦੀ ਗੱਲ ਕਰਦੇ ਹਾਂ, ਸੱਤ ਕੁਇੰਟਲ ਅੱਸੀ ਕਿਲੋ ਸੋਨੇ ਦੀ ਬਾਤ ਕਰਦੇ ਹਾਂ, ਪਰ ਉਹ ਵੀ ਜਿਹੜੀ ਆ ਉਹਦੀ ਗਿਣਤੀ ਉਹ ਪੂਰੀ ਨਹੀਂ ਹੈ।
ਹੂੰ।
ਇਸ ਲਈ ਇਹ ਉਹਨਾਂ ਦੇ ਸਥਾਨ ਨੂੰ ਬਣਾਉਣ ਲਈ ਵੀ ਅਧੂਰੀ ਰਹਿ ਜਾਏਗੀ। ਜੇ ਮੈਂ ਸੌ ਕਰੋੜ ਕਹਿ ਦੇਵਾਂ, ਉਹ ਵੀ ਅਧੂਰਾ ਰਹਿ ਜਾਏਗਾ। ਕਿ ਇੱਕ ਅਜੂਬਾ ਬਣੇ ਦੁਨੀਆ ਤੇ, ਜਿੱਦੇ ਜਿਹਨੇ ਉਹਨੇ ਮਹਿੰਗਾ ਸੌਦਾ ਕੀਤਾ ਨਾ, ਉੱਦਾਂ ਹੀ ਉਹਨਾਂ ਦੇ ਘਰ ਦਾ ਵੀ ਇੰਨਾ ਮਹਿੰਗਾ ਇਹ ਬਣੇ ਕਿ ਇਹਨੂੰ ਦੁਨੀਆ ਦੇਖੇ। ਇਹ ਉਸ ਵੇਲੇ ਦਾ ਮਹਿਲ ਹੈ, ਜਿੱਦਾਂ ਬਣਿਆ ਉਸੇ ਤਰੀਕੇ ਨਾਲ ਉਸ ਵੇਲੇ ਦੀਆਂ ਆਵਾਜ਼ਾਂ ਆਉਣਗੀਆਂ ਇਹਦੇ ਵਿੱਚੋਂ।
ਇਹ ਡਿੱਗਣ ਦਾ ਖਦਸ਼ਾ ਵੀ ਹੈ, ਇਸ ਬਾਬਤ ਕੀ ਤਿਆਰ ਕੀਤਾ ਹੈ ਕਿ ਰੋਕ?
ਨਾ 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 ਡਿੱਗਣ, ਹੁਣ ਨਾ ਡਿੱਗੀ ਇਹ, ਹੁਣ ਨਹੀਂ ਡਿੱਗੀ ਇਹ। ਉਹ ਵਾਰਸ ਉਹਦੇ ਉਹਨਾਂ ਨੇ ਪੈਦਾ ਕਰ ਦਿੱਤੇ, ਜਿਵੇਂ ਉਹਨਾਂ ਦੇ ਸਰੀਰਾਂ ਦੇ ਵਾਰਸ ਇਹ ਪੈਦਾ ਕੀਤਾ ਸੀ, ਅੱਜ ਉਹਦੇ ਵਾਰਸ ਪਹੁੰਚਾਤੇ। ਜਦ ਤੱਕ ਪ੍ਰਕਿਰਤੀ ਤੇ ਵਾਯੂ ਮੰਡਲ ਰਹੇਗਾ ਨਾ, ਜਦ ਤੱਕ ਦੀਵਾਨ ਟੋਡਰ ਮੱਲ ਜਿੰਦਾ ਰਹੇਗਾ, ਨਹੀਂ ਮਰੇਗਾ, ਨਹੀਂ ਮਰੇਗਾ, ਸਦਾ ਜੀਵਨ। ਜੇ ਸਾਹਿਬਜ਼ਾਦਿਆਂ ਦਾ ਜੀਵਨ ਐਡਾ ਵੱਡਾ, ਮਾਤਾ ਜੀ ਦਾ ਜੀਵਨ ਐਡਾ ਵੱਡਾ, ਇਹ ਦੀਵਾਨ ਟੋਡਰ ਮੱਲ ਦਾ ਜੀਵਨ ਵੀ ਓਡਾ ਹੀ ਹੈ। ਕਿ ਦੀਵਾਨ ਟੋਡਰ ਮੱਲ ਦਾ ਅਹਿਸਾਨ ਪੂਰੀ ਕੌਮ ਨੂੰ ਵਾਜਾਂ ਮਾਰ ਰਿਹਾ।
ਸਿੱਖ ਕੌਮ ਲਈ ਸਭ ਤੋਂ ਮਹਿੰਗੀ ਧਰਤ ਖਰੀਦਣ ਵਾਲੇ ਦੀਵਾਨ ਟੋਡਰਮੱਲ ਦੀ ਹਵੇਲੀ 'ਚ ਅਸੀਂ ਖੜ੍ਹੇ ਹਾਂ। ਸਦੀਆਂ ਤੋਂ ਉਹਨਾਂ ਦੀ ਹਵੇਲੀ ਵੀਰਾਨ ਸੁੰਨੀ ਪਈ ਰਹੀ ਔਰ ਇੱਟਾਂ ਝੜਦੀਆਂ ਝੜਦੀਆਂ ਇਹ ਹਵੇਲੀ ਪੂਰੀ ਤਰ੍ਹਾਂ ਖਤਮ ਹੋਣ ਦੀ ਕਗਾਰ ਤੇ ਸੀ, ਪਰ ਹੁਣ ਇਹ ਸੇਵਾ ਜਦੋਂ ਹਿੱਸੇ ਆਈ ਇਸ ਦੀਵਾਨ ਟੋਡਰਮੱਲ ਫਾਊਂਡੇਸ਼ਨ ਦੇ, ਔਰ ਕਿਸ ਤਰੀਕੇ ਨਾਲ ਹੁਣ ਇਹ ਕੰਮ ਚੱਲ ਰਿਹਾ ਹੈ, ਕਦੋਂ ਤੋਂ ਸੰਗਤ ਇਸ ਦੀਵਾਨ ਟੋਡਰਮੱਲ ਦੀ ਹਵੇਲੀ ਦੇ ਅੰਦਰ ਜਾ ਕੇ ਦਰਸ਼ਨ ਕਰ ਪਾਵੇਗੀ, ਨਤਮਸਤਕ ਹੋ ਪਾਵੇਗੀ ਉਸ ਉਸ ਮਹਾਨ ਸ਼ਖਸੀਅਤ ਦੇ ਘਰ ਨੂੰ, ਹਵੇਲੀ ਨੂੰ, ਜਿਨ੍ਹਾਂ ਨੇ ਸਾਡੇ ਛੋਟੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਜੀ ਦੇ ਅੰਤਿਮ ਸੰਸਕਾਰ ਲਈ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਸੀ ਵਜ਼ੀਰ ਖਾਨ ਦੇ ਸਾਹਮਣੇ। ਇਸ ਵਕਤ ਸਾਡੇ ਨਾਲ ਸੰਸਥਾ ਦੇ ਮੈਂਬਰ ਸਰਪ੍ਰਸਤ ਮਹਿੰਦਰ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ Bold Punjab Tv ਤੇ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸੇਵਾ ਜਦੋਂ ਹਿੱਸੇ ਆਉਂਦੀ ਹੈ, ਉਸ ਪਲ ਕਿਵੇਂ ਦੇ ਮਹਿਸੂਸ ਕਰਦੇ ਹੁੰਦੇ ਹੋ ਤੁਸੀਂ ਕਿ ਜਿਨ੍ਹਾਂ ਨੇ ਸਾਡੀ ਸਿੱਖ ਕੌਮ ਲਈ ਸੋਨੇ ਦੀਆਂ ਮੋਹਰਾਂ ਵਿਛਾ ਕੇ ਧਰਤ ਖਰੀਦ ਲਈ?
ਬਹੁਤ ਤੜਪ ਸੀ ਇਸ ਦੇ ਬਾਰੇ 'ਚ। ਜਦੋਂ ਇਸ ਚੀਜ਼ ਦਾ ਪਤਾ ਲੱਗਾ, ਜਦੋਂ ਦਰਸ਼ਨ ਕੀਤੇ, ਦੇਖਿਆ ਕਿ ਇਹ ਤੇ ਇੱਕ ਰੂਹ ਤੜਪ ਰਹੀ ਹੈ।
ਹੂੰ
ਜਿਵੇਂ ਸਿੱਖ ਕੌਮ ਤੇ ਐਡਾ ਵੱਡਾ ਅਹਿਸਾਨ ਕਰਨ ਵਾਲੇ, ਮਾਨਵਤਾ ਤੇ ਐਡਾ ਵੱਡਾ ਅਹਿਸਾਨ ਕਰਨ ਵਾਲੇ, ਆਪਣਾ ਸਾਰਾ ਹੀ ਕੁਛ ਵਾਰ ਕੇ, ਧਨ ਮਨ ਤਨ ਸਾਰਾ ਕੁਛ ਵਾਰ ਕੇ ਉਹ ਦੀਵਾਨ ਟੋਡਰ ਮੱਲ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਜੀ ਦੇ ਅੰਤਮ ਸੰਸਕਾਰ ਕੀਤੇ, ਔਰ ਕੀਤੇ ਵੀ ਇੰਜ ਕਿ ਸਾਰਾ ਦਾ ਸਾਰਾ ਧਨ ਧਰਤ ਤੇ ਵਿਛਾ ਕੇ ਉਨੀ ਧਰਤ ਨੂੰ ਖਰੀਦਿਆ ਗਿਆ। ਤੇ ਜਦੋਂ ਅਸੀਂ ਉਹਨਾਂ ਦੇ ਆਪਣੇ ਘਰ ਵੱਲ ਦੇਖਿਆ, ਜਦੋਂ ਜਿੱਥੇ ਉਹਨਾਂ ਦਾ ਆਪਣਾ ਰਹਿਣ ਬਸੇਰਾ ਸੀ, ਉਹ ਘਰ ਖੰਡਰ ਹੋ ਰਿਹਾ ਸੀ। ਉਹ ਤੜਪ ਤੇ ਉੱਠੀ ਬਹੁਤ ਜ਼ਿਆਦਾ, ਪਰ ਉਹਦੇ ਵਿੱਚ ਸਬੱਬ ਬਣਨਾ ਸੀ। ਸਾਹਿਬਜ਼ਾਦਿਆਂ ਨੇ, ਮਾਤਾ ਜੀ ਨੇ, ਕਲਗੀਧਰ ਪਾਤਸ਼ਾਹ ਨੇ ਇਸ ਦੀਵਾਨ ਟੋਡਰਮੱਲ ਫਾਊਂਡੇਸ਼ਨ ਤੇ ਕਿਰਪਾ ਕੀਤੀ, ਮਿਹਰ ਕੀਤੀ, ਉਹਨਾਂ ਨੇ ਇਹ ਸੇਵਾ ਬਖਸ਼ਿਸ਼ ਕੀਤੀ। ਇਹ ਬਾਈ ਵਿੱਚ ਅਸੀਂ ਵੀਹ ਸੌ ਬਾਈ ਵਿੱਚ ਇਹ ਸ਼੍ਰੋਮਣੀ ਕਮੇਟੀ ਔਰ ਜਿਹੜੀ ਹੈਰੀਟੇਜ ਵਿਰਾਸਤ ਹੈ ਉਹ ਪੰਜਾਬ ਸਰਕਾਰ ਵੱਲੋਂ ਇਹ ਕੇਸ ਸਨ ਕਿ ਹਾਈ ਕੋਰਟ ਦੇ ਵਿੱਚ ਸਨ। ਬੜਾ ਲੰਬਾ ਚੌੜਾ ਇਹ ਇਤਿਹਾਸ ਹੈ ਇਸ ਦਾ, ਇਹਦੇ ਨਾਲ ਕਿਵੇਂ ਆਈ, ਕਿਵੇਂ ਉਹਨਾਂ ਨੇ ਸੇਵਾ ਲਈ, ਇਹ ਉਹਨਾਂ ਦੀ ਬਾਬਿਆਂ ਦੀ ਬਖਸ਼ਿਸ਼ ਹੀ ਹੈ।
ਹੂੰ ਹੂੰ
ਇਹ ਸਾਰੇ ਫਾਊਂਡੇਸ਼ਨ ਪਰਿਵਾਰਾਂ ਨੂੰ ਇਹ ਮਿਲੀ, ਇਹਦੇ ਹਿੱਸੇ ਆਈ ਆ। ਔਰ ਇਹ ਅਸੀਂ ਅਰਦਾਸ ਕਰਦੇ ਸੱਚੇ ਪਾਤਸ਼ਾਹ ਸਾਰੇ ਸਾਨੂੰ, ਸਾਰੇ ਮੈਂਬਰਾਂ ਨੂੰ ਜਿਵੇਂ ਜਿਵੇਂ ਵੀ ਕੋਈ ਯੋਗਤਾ ਰੱਖਦਾ, ਕੋਈ ਕਰੋੜਾਂ ਦੀ, ਕੋਈ ਸੋਨੇ ਦੀ, ਕੋਈ ਕੋਈ ਬਹੁਤ ਅਰਬਾਂ ਖਰਬਾਂ ਖਰਚ ਸਕਦਾ, ਕੋਈ ਕੇਵਲ ਤੇ ਕੇਵਲ ਤਨ ਨਾਲ ਸੇਵਾ ਕਰ ਸਕਦਾ, ਕੋਈ ਮਨ ਨਾਲ ਹੀ ਇਹਦੇ ਸ਼ੁਭ ਕਾਮਨਾਵਾਂ ਦੇ ਸਕਦਾ।
ਹੂੰ
ਜਿੰਨਾ ਜਿੰਨਾ ਵੀ ਕੋਈ ਹਿੱਸਾ ਪਾ ਰਿਹਾ, ਉਹਨੇ ਉਹਨੇ ਹਿੱਸੇ ਨੂੰ ਕਰਕੇ ਇੱਕ ਤਨਦੇਹੀ ਨਾਲ ਸਾਰੀ ਫਾਊਂਡੇਸ਼ਨ ਲੱਗੀ ਹੋਈ ਹੈ। ਸਾਡੇ ਇੱਥੋਂ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਕਾਨੇਕੇ ਨੇ, ਇਹਦੇ ਨਾਲ ਵਿਸ਼ੇਸ਼ ਤੌਰ ਤੇ ਜਿਹੜਾ ਸਾਰਾ ਸਰਮਾਇਆ ਜ਼ਿਆਦਾ ਖਰਚਿਆ ਜਾ ਰਿਹਾ, ਉਹ ਨੇ ਸੰਧੂ ਬ੍ਰਦਰ, ਜਿਹੜੇ ਜਿਹੜੇ ਕਿ ਬਦਾਮਾਂ ਦੇ ਬਾਦਸ਼ਾਹ ਕਹੇ ਜਾਂਦੇ ਨੇ, ਅਮਰੀਕਾ ਵਿੱਚ ਨੇ ਔਰ ਇਹਨੂੰ ਸਾਰੀ ਦਾ ਜਿਹੜੀ ਦੇਖ ਰੇਖ ਕਰ ਰਹੇ ਨੇ, ਸਾਨੂੰ ਨਿਰਾਦਰ ਦੇਖ ਦੇ ਰਹੇ ਨੇ, ਉਸ ਸਰਦਾਰ ਗਿਆਨ ਸਿੰਘ ਸੰਧੂ ਨੇ ਕੈਨੇਡਾ ਵਿੱਚ, ਅਸੀਂ ਇੱਕੇ ਸ਼ਹਿਰ ਵਿੱਚ ਰਹਿੰਦੇ ਹਾਂ।
ਹੂੰ ਹੂੰ ਅੱਛਾ, ਮੈਨੂੰ ਇਹ ਦੱਸੋ ਮਹਿੰਦਰ ਸਿੰਘ ਜੀ, ਇਸ ਤੇ ਕਿੰਨਾ ਖਰਚਾ ਆ ਜਾਣਾ ਇਸ ਹਵੇਲੀ ਨੂੰ ਪੂਰੀ ਤਰ੍ਹਾਂ ਤਿਆਰ ਕਰਨ ਲਈ?
ਹਾਂਜੀ, ਜਿਵੇਂ ਇਤਿਹਾਸ ਵਿੱਚੋਂ ਸਾਨੂੰ ਟੋਟਲ ਜੋੜ ਨਹੀਂ ਮਿਲਦਾ ਕਿ ਦੀਵਾਨ ਟੋਡਰ ਮੱਲ ਨੇ ਕਿੰਨੇ ਵਿਛਾਏ ਸਨ, ਭਾਵੇਂ ਅਸੀਂ ਅਠੱਤਰ ਹਜ਼ਾਰ ਮੋਹਰ ਦੀ ਗੱਲ ਕਰਦੇ ਹਾਂ, ਸੱਤ ਕੁਇੰਟਲ ਅੱਸੀ ਕਿਲੋ ਸੋਨੇ ਦੀ ਬਾਤ ਕਰਦੇ ਹਾਂ, ਪਰ ਉਹ ਵੀ ਜਿਹੜੀ ਆ ਉਹਦੀ ਗਿਣਤੀ ਉਹ ਪੂਰੀ ਨਹੀਂ ਹੈ।
ਹੂੰ
ਇਸ ਲਈ ਇਹ ਉਹਨਾਂ ਦੇ ਸਥਾਨ ਨੂੰ ਬਣਾਉਣ ਲਈ ਵੀ ਅਧੂਰੀ ਰਹਿ ਜਾਏਗੀ। ਜੇ ਮੈਂ ਸੌ ਕਰੋੜ ਕਹਿ ਦੇਵਾਂ, ਉਹ ਵੀ ਅਧੂਰਾ ਰਹਿ ਜਾਏਗਾ, ਤੇ ਜੇ ਇਹਨੂੰ ਜਿੰਨਾ ਵੀ ਕਹਿ ਦਈਏ ਓਨਾ ਅਧੂਰਾ ਰਹਿ ਜਾਏਗਾ।
ਹੂੰ
ਪਰ ਲਗਨ ਇਹ ਹੈ, ਅੰਦਰੋਂ ਪ੍ਰੇਰਨਾ ਇਹ ਮਿਲ ਰਹੀ ਹੈ, ਗੁਰੂ ਸਾਹਿਬ ਵੀ ਕਰ ਰਹੇ ਆ, ਸਾਰੀ ਫਾਊਂਡੇਸ਼ਨ ਦੇ ਮੈਂਬਰਾਂ ਦੇ ਅੰਦਰੋਂ ਇੱਕ ਪ੍ਰੇਰਨਾ ਇਹ ਉੱਠ ਰਹੀ ਹੈ ਕਿ ਇੱਕ ਅਜੂਬਾ ਬਣੇ ਦੁਨੀਆ ਤੇ। ਜਿੱਦੇ ਜਿਹਨੇ ਉਹਨੇ ਮਹਿੰਗਾ ਸੌਦਾ ਕੀਤਾ ਨਾ, ਉੱਦਾਂ ਹੀ ਉਹਨਾਂ ਦੇ ਘਰ ਦਾ ਵੀ ਇੰਨਾ ਮਹਿੰਗਾ ਇਹ ਬਣੇ ਕਿ ਇਹਨੂੰ ਦੁਨੀਆ ਦੇਖੇ, ਇਹ ਇੱਕ ਬਹੁਤ ਸਾਡੇ ਲਿਸਾਨੀ ਯਾਦਗਾਰ ਬਣੇ। ਉਹਦੇ ਲਈ ਅਸੀਂ ਹਰ ਤੱਤ ਜੋ ਵੀ ਕਰਨਾ ਪਿਆ ਇਹਦੇ ਵਿੱਚ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਕਿਉਂਕਿ ਇਹਦਾ ਵਿਸਥਾਰ ਦਾ ਕੋਈ ਅੰਤ ਨਹੀਂ ਹੁੰਦਾ, ਵਿਸਥਾਰ ਐਡਾ।
ਹੂੰ
ਤੇ ਇਸ ਘਰ ਨੂੰ ਜਿਹੜੇ ਨੂੰ ਹੈ, ਇਹ ਘਰ ਸਦੀਆਂ ਤੱਕ ਰਵੇ, ਜਦ ਤੱਕ ਸਾਹਿਬਜ਼ਾਦਿਆਂ ਦਾ ਜੀਵਨ ਰਹੇਗਾ, ਜਦ ਤੱਕ ਕਿ ਦੀਵਾਨ ਟੋਡਰ ਮੱਲ ਦਾ ਜੀਵਨ ਰਵੇ। ਇਹ ਉਸ ਹਾਣ ਦੇ ਹੋ ਕੇ ਇਤਿਹਾਸ ਵਿੱਚ ਵਿਚਰੇ ਨੇ, ਇਤਿਹਾਸ ਦੇ ਵਰਕਿਆਂ ਤੇ ਉਹਨਾਂ ਦੇ ਹਾਣ ਦਾ ਹੀ ਇਤਿਹਾਸ ਲਿਖਿਆ ਗਿਆ, ਤੇ ਤਾਂ ਕਿ ਉਹਨਾਂ ਦੀ ਜਿਹੜੀ ਇਹ ਯਾਦਗਾਰ ਆ, ਇਹ ਵੀ ਉਹਨਾਂ ਦੇ ਹਾਣ ਦੀ ਬਣੇ। ਇਹ ਸਾਡਾ ਸੰਕਲਪ ਆ।
ਮੈਨੂੰ ਜੇਕਰ ਤੁਸੀਂ ਦੱਸ ਸਕੋ ਕਿ ਕਿਸ ਤਰੀਕੇ ਦਾ ਮਟੀਰੀਅਲ ਵਰਤਿਆ ਜਾ ਰਿਹਾ। ਅਸੀਂ ਸੁਣਿਆ ਕਿ ਨਾਨਕਸ਼ਾਹੀ ਇੱਟਾਂ ਔਰ ਉਸੇ ਤਰੀਕੇ ਨਾਲ ਮਸਾਲਾ ਤਿਆਰ ਕੀਤਾ ਜਾ ਰਿਹਾ ਜਦੋਂ ਉਸ ਸਮੇਂ ਹਵੇਲੀ ਬਣੀ ਸੀ। ਇਹ
ਇਹ ਸਾਰਾ ਦੇਖੋ ਇੱਕ ਬੜਾ ਵੱਡਾ ਦੁਖਾਂਤ ਹੈ ਸਿੱਖ ਕੌਮ ਦਾ, ਚਲੋ ਹੋ ਗਿਆ, ਮੈਂ ਉਸ ਕੰਟਰੋਵਰਸੀ 'ਚ ਨਹੀਂ ਪੈਂਦਾ, ਪਰ ਬਹੁਤ ਕੁਛ ਅਸੀਂ ਪੱਥਰਾਂ ਦੇ ਉਹਲੇ ਆਪਣਾ ਇਤਿਹਾਸ ਲੁਕੋ ਦਿੱਤਾ, ਬਹੁਤ ਅਸੀਂ ਪੱਥਰਾਂ ਦੀ ਲਪੇਟ ਵਿੱਚ ਦਿੱਤਾ ਸਾਰਾ ਕੁਛ ਹੀ, ਉਹ ਕਿਸੇ ਸੰਗਮਰਮਰ ਕੇ ਲਾ ਕੇ ਕੁਝ ਦੇ ਬਣਾ ਕੇ ਬਣਾ ਦਿੱਤਾ ਗਿਆ।
ਹੂੰ ਹੂੰ ਸੰਗਮਰਮਰ ਦੇ ਪੱਥਰ ਲਾ ਕੇ, ਟਾਈਲਾਂ ਲਾ ਕੇ।
ਪਰ ਇਹਨੂੰ ਇਹਦੇ ਲਈ ਇਹ ਤਹੱਈਆ ਕੀਤਾ ਗਿਆ ਕਿ ਜਿਹੜੀ ਇੱਟ ਲੱਗੀ ਹੋਈ ਹੈ ਉਹਦੀ ਮੈਚਿੰਗ ਇੱਟ ਲਿਆਂਦੀ ਜਾ ਰਹੀ, ਜਿੱਥੋਂ ਵੀ ਮਿਲਦੀ ਆ ਉੱਥੋਂ, ਪੂਰੇ ਹਿੰਦੁਸਤਾਨ ਚੋਂ, ਕਿਤੋਂ ਵੀ, ਭਾਰਤ ਵਰਸ਼ ਵਿੱਚੋਂ, ਕੋਈ ਹਰਿਆਣੇ ਚੋਂ ਆ, ਪੰਜਾਬ ਚੋਂ ਆ, ਕੋਈ ਕਿਲ੍ਹਿਆਂ ਨੂੰ ਲੱਗੀ ਹੋ, ਕੋਈ ਪੁਰਾਣੀਆਂ ਹਵੇਲੀਆਂ ਨੂੰ ਲੱਗੀ ਆ, ਉਹੀ ਇੱਟ ਲਿਆਂਦੀ ਜਾ ਰਹੀ ਹੈ, ਉਹੀ ਚੂਨੇ ਦਾ ਫਾਰਮੂਲਾ ਆ।
ਅੱਛਾ।
ਤੁਸੀਂ ਦੇਖਿਆ ਆਪਾਂ ਜਿੱਥੇ ਖੜ੍ਹੇ ਆ ਲੈਂਟਰ ਪਿਆ ਹੋਇਆ, ਇਹ ਲੈਂਟਰ ਦੇ ਵਿੱਚ ਨਾ ਤਾਂ ਕੋਈ ਸਟੀਲ ਪਿਆ, ਨਾ ਇਹਨੂੰ ਸੀਮੈਂਟ ਲੱਗਾ, ਇੱਟਾਂ ਦਾ ਜੋੜ ਚੂਨੇ ਨਾਲ ਲਾ ਕੇ ਆ ਲੈਂਟਰ ਪੈ ਗਿਆ, ਬੇਸਮੈਂਟ ਤੇ ਲੈਂਟਰ ਪਿਆ ਹੋਇਆ ਸਾਰਾ।
ਹੂੰ ਹੂੰ ਅੱਛਾ, ਹੂੰ ਤਾਂ ਦਿਖਾ ਦਿੱਤਾ ਜਾਵੇ, ਇਹ ਤੁਸੀਂ ਦੱਸ ਵੀ ਦਿਓ ਨਾਲ ਨਾਲ। ਇਹ
ਆ ਜਿਹੜਾ ਸਾਰੇ ਦਾ ਸਾਰਾ ਜਿਹੜੀ ਆ ਚੱਕਰ ਦਿਸ ਰਿਹਾ ਨਾ, ਇਹ ਥੱਲੇ ਵਾਲੇ ਥੱਲੇ ਮਕਾਨ ਨੇ, ਥੱਲੇ ਕਮਰੇ ਨੇ, ਇਹ ਕਮਰਿਆਂ ਦਾ ਲੈਂਟਰ ਹੈ।
ਹੂੰ ਅੱਛਾ, ਕਮਰੇ ਆ ਥੱਲੇ। ਅੱਛਾ,
ਇਹ ਇੱਟਾਂ ਦਾ ਜੋੜ ਲਾ ਕੇ ਪਾਇਆ, ਇਹਦੇ ਵਿੱਚ ਕੋਈ ਸਟੀਲ ਨਹੀਂ ਹੈਗਾ, ਕੋਈ ਸੀਮੈਂਟ ਨਹੀਂ ਹੈਗਾ। ਇਹ ਸਾਰੇ ਦਾ ਸਾਰੇ ਦਾ ਇੱਟਾਂ ਦਾ ਜੋੜ ਲਾ ਕੇ ਪੁਰਾਤਨ, ਜਿਵੇਂ ਬਹੁਤ ਲੋਡ ਗੱਡੀਆਂ ਵੀ ਲੰਘਦੀਆਂ, ਰੇਲਵੇ ਪੁਲ ਬਣੇ ਹੋਏ ਨੇ, ਉਹ ਇੰਨਾ ਵਜ਼ਨ ਚੱਕਣ ਵਾਲੇ ਉਹ ਸਿਰਫ ਡਾਟਾ ਨੇ, ਇਹ ਡਾਟਾ ਰੂਪੀ ਜਿਹੜਾ ਇਹ ਲੈਂਟਰ ਉਸੇ ਤਰੀਕੇ ਨਾਲ ਲਾਇਆ ਜਾ ਰਿਹਾ ਤੇ ਉਹ ਤੋਂ ਹੀ ਇਹਦੇ ਨਾਲ ਕੋਈ ਸਟੀਲ ਨਹੀਂ ਇਹਦੇ ਵਿੱਚ, ਕੋਈ ਸੀਮੈਂਟ ਨਹੀਂ ਪਾਇਆ ਜਾ ਰਿਹਾ।
ਹਾਂ,
ਇਸ ਤਕਨੀਕ ਹੀ ਇਹ ਸੀ ਹੈ, ਕਾਰੀਗਰ ਐਸੇ ਨੇ ਜਿਹੜੇ ਉਹਨੂੰ ਜੋੜਦੇ ਨੇ, ਉਹੀ ਮਸਾਲਾ ਤਿਆਰ ਕੀਤਾ ਜਾ ਰਿਹਾ। ਉਹਦੇ ਵਿੱਚ ਵੱਖ-ਵੱਖ ਫਾਰਮੂਲਾ ਵੀ ਬਾਹਰ ਲੱਗਾ ਹੋਇਆ, ਤੁਸੀਂ ਉਹਨੂੰ ਸ਼ਰਟ ਲੈ ਸਕਦੇ ਹੋ, ਜਿਹਦੇ ਵਿੱਚ ਦਾਲਾਂ ਨੇ, ਬਿੱਲ ਹੈ, ਇਹਦੇ ਵਿੱਚ ਗੁੜ ਹੈ, ਇਹਦੇ ਵਿੱਚ ਗੂੰਦ ਹੈ, ਇਹ ਚੂਨਾ ਆ, ਇਹ ਸਾਰਾ ਪਾ ਮਿਕਸ ਕਰਕੇ
ਹੂੰ ਅੱਛਾ, ਜਿਹੜਾ ਇਹ ਮਸਾਲਾ ਇਹਦੇ ਵਿੱਚ ਗੁੜ, ਦਾਲਾਂ, ਚੂਨਾ, ਉਸ ਤਰੀਕੇ ਨਾਲ ਮਸਾਲਾ ਬਣਾ ਕੇ ਇੱਟਾਂ ਫਿੱਟ ਕੀਤੀਆਂ ਜਾ ਰਹੀਆਂ,
ਦਾਲਾਂ, ਹਾਂ, ਜਿਹੜੀਆਂ ਚੀਜ਼ਾਂ ਜਿਹੜੀਆਂ ਚੂਨਾ, ਹਾਂ, ਉਸ ਤਰ੍ਹਾਂ ਉਸ ਉਹਦੇ ਜਾਨ ਉਹ ਮਸਾਲਾ ਬਣਾਇਆ ਜਾ ਰਿਹਾ। ਬਾਹਰ ਚੱਕੀ ਲੱਗੀ ਹੋਈ ਹੈ ਜਿਹੜੀ ਉਹਦੇ ਨਾਲ ਚਣਾਈ ਹੋ ਰਹੀ ਹੈ, ਉਸੇ ਨਾਲ ਹੀ ਸਾਰਾ ਕੁਝ ਕੀਤਾ ਰਿਹਾ।
ਜਿਹੜੀ ਚਿਣਾਈ ਹੋ ਰਹੀ ਹੈ। ਹੂੰ
ਔਰ ਇੱਟ ਦੀ ਦਿੱਖ ਵੀ ਤੁਸੀਂ ਦੇਖੋਗੇ, ਇਹਦੀ ਜਿਹੜੀ ਆ ਜਿਹੜੀ ਹੈ ਬਿਲਕੁਲ ਮੁਕੰਮਲ ਤੌਰ ਤੇ ਉਹੀ ਤੁਹਾਨੂੰ ਦਿੱਖ ਦਿਸੇਗੀ।
ਹੂੰ
ਜਦੋਂ ਤੁਸੀਂ ਇਹਨੂੰ ਦੇਖੋਗੇ, ਇਹ ਨਹੀਂ ਦੇਖੋਗੇ ਕਿ ਨਵੀਨਤਾ ਵਿੱਚ ਬਣਿਆ ਹੋਇਆ, ਜਦੋਂ ਵੀ ਦੇਖੋਗੇ ਕਿ ਪੁਰਾਤਨ ਅੱਜ ਤੋਂ ਸਦੀਆਂ ਪਹਿਲਾਂ ਦਾ ਬਣਿਆ ਹੋਇਆ, ਐਸਾ ਇਹ ਤੁਹਾਨੂੰ ਦਿਖਾਈ ਦੇਗਾ।
ਹੂੰ ਹੂੰ
ਇਹ ਐਸਾ ਇਹਦੇ ਵਿੱਚ
ਅੱਛਾ, ਇਹ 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 ਕਰਨ ਦਾ ਕਾਰਨ ਕੀ ਹੈ? ਇਸ ਤਰੀਕੇ ਨਾਲ ਹੀ ਕਿਉਂ ਸੋਚਿਆ ਗਿਆ? ਸੰਗਮਰਮਰ ਦੇ ਪੱਥਰ ਕਿਉਂ ਨਹੀਂ, ਟਾਈਲਾਂ ਕਿਉਂ ਨਹੀਂ, ਆਲੀਸ਼ਾਨ ਹਵੇਲੀ ਕਿਉਂ ਨਹੀਂ?
ਨਹੀਂ, ਉਹ ਪੱਥਰ ਤੇ ਅੱਜ ਦੇ ਯੁੱਗ ਦੀ ਜਾਂ ਸਾਡੀ ਉਹ ਦੇਖਦੀ ਹੈ ਨਾ, ਜਿਹੜੀ ਕੀਮਤ ਇਹਦੀ ਹੈ ਨਾ, ਉਹ ਕੀਮਤ ਅੱਜ ਅਸੀਂ ਮਾਰਬਲ ਨਾਲ ਸੋਨਾ ਲਾ ਕੇ ਵੀ ਨਹੀਂ ਕਰ ਸਕਦੇ।
ਹੂੰ ਅੱਛਾ,
ਜਿੱਥੇ ਸੋਨਾ ਮੜਦੀ ਹੈ ਨਾ, ਉਹ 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 ਨਹੀਂ ਬਣੇਗਾ, ਉਹ ਇਤਿਹਾਸ ਦਰਸਾਏਗਾ ਨਹੀਂਗਾ ਕਿ ਇਹ ਟੋਡਰਮੱਲ ਦੀ ਹਵੇਲੀ ਹੈ, ਉਹ ਨਹੀਂ ਦੱਸੇਗਾ।
ਹੂੰ
ਉਹ ਦੱਸੇਗਾ ਕਿ ਅੱਜ ਦਾ ਕੋਈ ਮਹਿਲ ਹੈ। ਨਹੀਂ, ਇਹ ਉਸ ਵੇਲੇ ਦਾ ਮਹਿਲ ਹੈ ਜਿੱਦਾਂ ਬਣਿਆ ਆ, ਉਸੇ ਤਰੀਕੇ ਨਾਲ ਉਸ ਵੇਲੇ ਦੀਆਂ ਆਵਾਜ਼ਾਂ ਆਉਣਗੀਆਂ ਇਹਦੇ ਵਿੱਚੋਂ ਕਿ ਜਿਹੜੀ ਹੂਕ ਇੱਥੋਂ ਦੀਵਾਨ ਟੋਡਰਮੱਲ ਦੇ ਅੰਦਰ ਉੱਠੀ ਸੀ ਕਿ ਮੈਂ ਇਹਨਾਂ ਹਵੇਲੀਆਂ ਵਿੱਚ ਮਹਿਲ ਬਾੜੀਆਂ, ਇਹ ਮੇਰੇ ਸੋਨਾ, ਮੇਰਾ ਜੀਵਨ ਨਹੀਂ ਹੈ, ਅੱਜ ਮੈਨੂੰ ਕਰਤੱਵ ਮੈਂ ਕੁਝ ਕਰ ਜਾਵਾਂ ਤੇ ਮੈਂ, ਕਿਉਂਕਿ ਧਰਮ ਜਿਹੜਾ ਹੈ ਨਾ ਉਹ ਫਰਜ਼ਾਂ ਦੇ ਉੱਤੇ ਹੈ। ਧਰਮ ਫਰਜ਼ ਹੈ, ਉਹਨੇ ਫਰਜ਼ ਨਿਭਾਏ। ਉਹਨਾਂ ਨੇ ਐਸਾ ਸਾਨੂੰ ਇੱਕ ਸੰਦੇਸ਼ ਦੇ ਦਿੱਤਾ ਕਿ ਮਨੁੱਖੀ ਅਧਿਕਾਰ ਕਿਸੇ ਨੂੰ ਵੀ ਕਿਸੇ ਦੀ ਕੋ ਖੋਹਣ ਦੀ ਕਿਸੇ ਤੋਂ ਕੋਈ ਹੱਕ ਨਹੀਂ ਹੈਗਾ ਕਿਸੇ। ਫਿਰ ਮਾਸੂਮ ਜਿੰਦਾ ਸਭ ਤੋਂ ਵੱਡੀ ਇਨਸਾਨੀ ਕੁਰਬਾਨੀ ਹੈ ਕਿਹੜੇ ਤਰੀਕੇ ਦੀ ਜਿਹੜੀ ਹੋਈ ਹੈ, ਜਿਸ ਤੇ ਉਹਨਾਂ ਨੇ ਇਸ ਹਵੇਲੀ 'ਚੋਂ ਜੋ ਹੂਕ ਉੱਠੀ ਸੀ, ਇਸ ਹਵੇਲੀ ਨੂੰ ਕਾਇਮ ਰੱਖਣਾ ਬਹੁਤ ਜ਼ਰੂਰੀ ਹੈ।
ਪਰ ਬੜੀ ਤਰਾਸਦੀ ਹੈ ਸਾਡੇ ਲਈ, ਬੜੀ ਤਰਾਸਦੀ ਹੈ ਕਿ ਸਦੀਆਂ ਤੱਕ ਸਾਡਾ ਇਹ ਜਿਸਨੇ ਸਾਨੂੰ ਏਡੀ ਵੱਡੀ ਦੇਣ ਦਿੱਤੀ ਉਹ ਵੀਰਾਨ ਪਈ ਰਹੀ। ਇਸ ਤਰਾਸਦੀ ਪਿੱਛੇ ਕੀ ਸਮਝਦੇ ਹੋ, ਕਿਹਦੀ ਗਲਤੀ ਹੈ?
ਇਹ ਮੈਂ ਇਹਦੇ 'ਚ ਗਲਤੀ ਤੇ ਮੈਂ ਇਹ ਸਮਝਾਂ ਕਿ ਜ਼ਮਾਨੇ ਦੀ ਗਲਤੀ ਹੈ, ਕਿਸੇ ਬੰਦੇ ਦੀ ਗਲਤੀ ਨਹੀਂ। ਜ਼ਮਾਨਾ ਮਨੁੱਖ ਨੂੰ ਬਦਲ ਦਿੰਦਾ ਤੇ ਮਨੁੱਖ ਨੇ ਹੀ ਜ਼ਮਾਨਾ ਬਦਲਣਾ ਹੁੰਦਾ। ਅੱਜ ਜ਼ਮਾਨਾ ਬਦਲਣਾ ਸੀ, ਉਹ ਮਨੁੱਖਾਂ ਨੂੰ ਥਾਪੜਾ ਦੇ ਦਿੱਤਾ ਕਲਗੀਧਰ ਪਾਤਸ਼ਾਹ ਨੇ, ਇਹ ਜ਼ਮਾਨਾ ਬਦਲ ਦਿੱਤਾ। ਉਹਨਾਂ ਦੇ ਅੰਦਰ ਇਹ ਗੱਲ ਆਈ ਹੈ ਕਿ ਨਹੀਂ, ਅਸੀਂ ਉਹ ਪੱਥਰ ਦੀ ਨਹੀਂ ਬਣਾਉਣੀ, ਅਸੀਂ ਸੋਨੇ ਦੀ ਨਹੀਂ ਬਣਾਉਣੀ, ਅਸੀਂ ਜਿਸ ਇੱਟ ਨਾਲ ਇਹ ਬਣੀ ਹੋਈ ਹੈ, ਇਹ ਪਾਈ ਪਾਈ ਦੀ ਮਿੱਟੀ ਜਿਹੜੀ ਲੱਗੀ ਹੋਈ ਹੈ ਉਹਦੇ ਨਾਲ ਹੀ ਬਣਾਉਣੀ ਹੈ। ਉਹ ਦੱਸੇਗੀ ਕਿ ਹਾਂ, ਅੱਜ ਤੋਂ ਸਦੀਆਂ ਪਹਿਲਾਂ ਇਹਦੇ ਵਿੱਚ ਇਹੋ ਜਿਹੀ ਬਣਤਰ ਸੀ ਇਹਦੀ, ਉਸ ਬਣਤਰ ਨੂੰ ਬਰਕਰਾਰ ਰੱਖਾਂਗੇ।
ਉਹ ਇੱਟ ਨਾਲ ਇੱਟ ਗੱਲ ਕਰੇਗੀ।
ਗੱਲ ਕਰੇਗੀ, ਆਵਾਜ਼ ਮਾਰੇਗੀ, ਆ ਮੈਂ ਆ ਹਵੇਲੀ। ਕਦੇ ਆਵਾਜ਼ ਮਾਰਦੀ ਇਹਦੇ ਵਿੱਚੋਂ ਹੂਕਾਂ ਨਿਕਲਦੀਆਂ ਸੀ, ਕੋਈ ਇਸ ਘਰ ਵਿੱਚ ਰਹਿਣ ਵਾਲਾ ਉਹ ਇਨਸਾਨ, ਜਿਸ ਇਨਸਾਨ ਦੀ ਤੇ ਅੰਦਰ ਇੱਕ ਬਲਬਲਾ ਜਾਗਿਆ, ਜਿਹਨੇ ਸਾਰਾ ਕੁਛ ਹੀ ਵਾਰ ਕੇ ਉਹ ਉਹ ਕੀਤਾ, ਉਹ ਉਸ ਤੋਂ ਹੂਕ ਨਿਕਲੀ ਸੀ, ਉਹ ਉਡੀਕਦੀ ਸੀ ਸਾਨੂੰ, ਤੇ ਉਹ ਵਾਰਸ ਕਲਗੀਧਰ ਪਾਤਸ਼ਾਹ ਨੇ ਭੇਜ ਦਿੱਤੇ ਨੇ, ਅੱਜ ਸੰਭਾਲ ਰਹੇ ਨੇ, ਸੰਭਾਲੇਗੀ ਸੰਗਤ, ਸੰਭਾਲੇਗੀ।
ਔਰ ਮੈਨੂੰ ਲੱਗਦਾ ਦੁਨੀਆ ਦੇ ਵਿੱਚ ਕੋਈ ਅਜਿਹਾ ਮਹਿਲ ਨਹੀਂ ਹੋਣਾ ਅੱਜ ਦੇ ਸਮੇਂ ਜੇ ਕਿਸੇ ਨੂੰ ਤਿਆਰ ਕੋਈ ਕਰ ਰਿਹਾ ਹੋਵੇ, ਕਿਸੇ ਨੇ ਸਾਂਭਿਆ ਹੋਵੇ, ਸਿਰਫ ਇਕਲੌਤੀ ਟੋਡਰਮੱਲ ਦੀ ਇਹ ਹਵੇਲੀ ਹੋਣੀ ਹੈ ਜੋ ਉਸ ਜ਼ਮਾਨੇ 'ਚ ਵਾਪਸ ਚਲੀ ਜਾਏਗੀ।
ਇਹ ਨਾ ਸੇਵਾ ਦੀ ਕੀਮਤ ਕਿਹੜੇ ਵੇਲੇ ਮੁੜਦੀ? ਪਰਮਾਤਮਾ ਜਿਹੜਾ ਨਾ ਉਹ ਜਿਵੇਂ ਦੇ ਕੇ ਲੈ ਰਿਹਾ, ਜਿਹੜਾ ਗੁਰੂ ਹੈ ਨਾ, ਕਦੇ ਵੀ ਇਹ ਜਦੋਂ ਅਸੀਂ ਮੰਗਦੇ ਆ ਨਾ, ਉਹ ਉਹ ਇਹ ਨਹੀਂ ਹੈਗਾ ਪਹਿਲਾਂ ਤੂੰ ਕਰ ਫੇਰ ਤੂੰ ਸੇਵਾ ਕਰ ਫੇਰ ਤੈਨੂੰ ਕੁਝ ਮਿਲੂਗਾ। ਨਹੀਂ ਨਹੀਂ, ਉਹ ਤੇ ਦੇ ਕੇ ਲੈ ਰਿਹਾ। ਟੋਡਰਮੱਲ ਦੇ ਘਰ ਕੁਆਂਟਲਾਂ ਦਾ ਸੋਨਾ ਕੁਦਰਤ ਨੇ, ਪ੍ਰਮਾਤਮਾ ਨੇ ਦਿੱਤਾ ਹੋਇਆ ਸੀ, ਉਹ ਦਿੱਤੇ ਵਿੱਚੋਂ ਲਿਆ, ਤੇ ਦੇਣ ਦੀ ਭਾਵਨਾ ਉਹਦੇ ਅੰਦਰ ਪੈਦਾ ਕਿਹਨੇ ਕੀਤੀ?
ਹੂੰ
ਉਹ ਵੀ ਗੁਰੂ ਪਾਤਸ਼ਾਹ ਦੀ ਕਲਾ ਸੀਗੀ, ਉਹ ਵਰਤੀ। ਤੇ ਔਰ ਸਾਡਾ ਜਿਹੜਾ ਫਰਜ਼ ਬਣਦਾ ਸੀ ਆਸਾਨ ਸਦੀਆਂ ਤੱਕ ਕੌਮ ਭਾਵੇਂ ਇਹਨੂੰ ਤੇ ਤੇ ਸੋਨਾ ਵਾਰ ਦੇਵੇ, ਕੁਝ ਵੀ ਕਰ ਦੇਵੇ, ਉਹ ਜਿਹੜਾ ਹੈ ਨਾ ਅਸੀਂ ਅਹਿਸਾਨ ਦੀਵਾਨ ਟੋਡਰਮੱਲ ਦਾ ਕੌਮ ਕਦੇ ਨਹੀਂ ਮੋੜ ਸਕਦੀ, ਕਦੇ ਨਹੀਂ ਮੋੜ ਸਕਦੀ।
ਇੱਕ ਕਨੈਕਸ਼ਨ ਹੈ ਜਿਹੜਾ ਦੀਵਾਨ ਟੋਡਰਮੱਲ ਉਹਨਾਂ ਦੇ ਨਾਲ ਸਿੱਖ ਕੌਮ ਦਾ ਬਹੁਤ ਮਜ਼ਬੂਤ ਕਨੈਕਸ਼ਨ ਹੈ।
ਨਹੀਂ, ਇਹ ਤੋਂ ਵੱਡਾ ਹੋਰ ਕੀ ਹੋ ਸਕਦਾ? ਇਹ ਤੋਂ ਵੱਡਾ ਕਨੈਕਸ਼ਨ ਕੀ ਹੋ ਸਕਦਾ? ਜਿਹਨੇ ਜਿਹਦੇ ਅੰਦਰੋਂ ਇਹ ਬਾਜ ਜਿਹੜਾ ਨੇ ਸਾਰਾ ਕੁਝ ਹੀ ਕੁਰਬਾਨ ਕਰਕੇ ਸਾਡੇ ਇਸ ਨਹੀਂ ਤੇ ਸਰੀਰਾਂ ਦੇ ਸੰਸਕਾਰ ਕਰਨ ਲਈ ਉਹਦਾ ਅੱਗੇ ਆਉਣਾ, ਇੰਨਾ ਵੀ ਪਤਾ ਸੀਗਾ ਵੀ ਹਕੂਮਤ ਜਿਹੜੀ ਅੱਜ ਜ਼ਾਲਮ ਹਕੂਮਤ ਜਿਹੜੀ ਉਹ ਪਈ ਹੋਈ ਹੈ ਪਿੱਛੇ। ਇਹ ਤੇ ਜਿਹੜਾ ਇਤਿਹਾਸ ਇਸ ਚਾਰ ਦੀਵਾਰੀ ਦੇ ਅੰਦਰ, ਸਰਹੰਦ ਦੀ ਚਾਰ ਦੀਵਾਰੀ ਅੰਦਰ ਵਾਪਰਿਆ ਨਾ, ਇੱਕ ਇਕੱਲੀ ਇਹ ਘਟਨਾ ਨਹੀਂ, ਇਹਦੇ ਨਾਲ ਬਹੁਤ ਜੁੜਦੀਆਂ ਘਟਨਾਵਾਂ ਨੇ। ਨਵਾਬ ਮਲੇਰਕੋਟਲਾ ਉਸ ਚਾਰ ਦੀਵਾਰੀ ਦੇ ਅੰਦਰ ਬੈਠਾ ਔਰ ਸਭਾ ਉਸ ਵਿੱਚ ਬੈਠਾ, ਸਭਾ ਵਿੱਚ ਬੈਠਾ ਕਹਿੰਦਾ ਨਹੀਂ ਇਹ ਜ਼ੁਲਮ ਹੈ। ਕਾਜੀ ਮੁਨਕਰ ਹੋ ਰਿਹਾ ਪਹਿਲੇ ਕਿ ਸ਼ਰ੍ਹਾ ਇਹ ਨਹੀਂ ਕਹਿ ਰਹੀ ਕਿ ਮਜ਼ਲੂਮਾਂ ਤੇ ਜ਼ੁਲਮ ਕਰੀਏ, ਪਰ ਨਹੀਂ ਕਰਾਇਆ ਗਿਆ ਹਕੂਮਤ ਦੇ ਜ਼ੋਰ ਨਾਲ, ਉਹ ਸਾਰਾ ਕੁਝ ਕਰਾਇਆ ਗਿਆ।
ਹੂੰ
ਇਸੇ ਚਾਰ ਦੀਵਾਰੀ ਅੰਦਰ ਮੋਤੀ ਰਾਮ ਮਹਿਰਾ ਬੈਠਾ, ਇਸੇ ਉਹ ਜਿਹੜਾ ਕਿ ਉਹਨਾਂ ਦੀ ਸੇਵਾ ਵੀ ਕਰ ਰਿਹਾ, ਇੱਥੇ ਹਾਅ ਦਾ ਨਾਅਰਾ ਮਾਰਨ ਵਾਲਾ ਵੀ ਬੈਠਾ, ਇੱਥੇ ਉਹਨਾਂ ਦੇ ਸਰੀਰ ਨੂੰ ਸੰਭਾਲਣ ਵਾਲਾ ਵੀ ਬੈਠਾ। ਇਹ ਕੌਮ ਨੂੰ ਜ਼ਰੂਰ ਇਹ ਗੱਲ ਸਾਨੂੰ ਸੋਚਣੀ ਪਏਗੀ ਕਿ ਕੀ ਅੱਜ ਦੇ ਅਜੋਕੇ ਯੁੱਗ ਵਿੱਚ ਅਸੀਂ ਐਸੀਆਂ ਸ਼ਖਸੀਅਤਾਂ ਪੈਦਾ ਕਰ ਸਕੇ ਹਾਂ ਇਤਿਹਾਸ ਵਿੱਚ, ਅਸੀਂ ਆਪਣੇ ਪਿਆਰ ਨਾਲ, ਅਸੀਂ ਆਪਣੇ ਜਜ਼ਬੇ ਨਾਲ, ਅਸੀਂ ਆਪਣੀ ਕਰਨੀ ਨਾਲ, ਕਿ ਅੱਜ ਸਰਕਾਰਾਂ ਦਰਬਾਰਾਂ ਦੇ ਵਿੱਚ ਪਾਰਲੀਮੈਂਟ ਬੈਠ ਕੇ ਕੋਈ ਸਿੱਖ ਕੌਮ ਦੀ ਗੱਲ ਕਰਨ ਲਈ ਹਾਅ ਦਾ ਨਾਅਰਾ ਮਾਰਨ ਵਾਲਾ ਹੈ?
ਬਿਲਕੁਲ ਬਿਲਕੁਲ।
ਅੱਜ ਕੋਈ ਹੈ ਸਿੱਖ ਕੌਮ ਦੇ ਸ਼ਹੀਦਾਂ ਨੂੰ ਸੰਭਾਲਣ ਵਾਲਾ ਕੋਈ ਹੈ? ਅਸੀਂ ਇਹ ਸਾਨੂੰ ਕੌਮ ਨੂੰ ਵਿਚਾਰ ਕਰਨੀ ਪਏਗੀ, ਸਾਡੇ ਅੰਦਰ ਉਹ ਗੁਣ ਪੈਦਾ ਕਰਨੇ ਪੈਣਗੇ ਜੋ ਕਲਗੀਧਰ ਨੇ ਫਲਸਫਾ ਸਾਨੂੰ ਦਿੱਤਾ ਕਿ ਵਿਰੋਧੀ ਵੀ ਜਿਹੜਾ ਕੋਈ ਦੂਜੇ ਦੇ, ਹੁਣ ਅਸੀਂ ਕਹਿੰਦੇ ਦੂਜੇ ਧਰਮਾਂ ਦਾ ਵੀ ਬੰਦਾ ਹੋਵੇ, ਉਹ ਵੀ ਬੰਦਾ ਤੁਹਾਡੇ ਹੱਕ ਵਿੱਚ ਖੜਦਾ ਹੋਵੇ, ਤੁਹਾਡੀ ਕਰਨੀ ਉਹ ਹੋਵੇ ਜਿਸ ਕਰਨੀ ਦੇ ਨਾਲ ਦੂਜਾ ਵੀ ਤੁਹਾਨੂੰ ਕਹੇ ਵੀ ਨਹੀਂ, ਇਹਨਾਂ ਦਾ ਹੱਕ ਬਣਦਾ ਭਈ, ਇਹਨਾਂ ਨਾਲ ਜ਼ੁਲਮ ਹੋ ਰਿਹਾ।
ਜੀ।
ਕਿ ਉਸ ਵੇਲੇ ਗੁਰੂ ਦੀ ਸ਼ਕਤੀ, ਗੁਰੂ ਦਾ ਇਹ ਫਲਸਫਾ ਸੀ।
ਤੁਸੀਂ ਇਸ ਧਰਤੀ ਨਾਲ ਜੁੜੇ ਹੋਏ ਹੋ, ਕੰਮ ਕਾਜ ਚੱਲ ਰਿਹਾ, ਸਭ ਕੁਝ ਠੀਕ ਚੱਲ ਰਿਹਾ, ਗੱਲਾਂ ਵੀ ਪਤਾ ਲੱਗਦੀਆਂ ਹੋਣੀਆਂ। ਲੜਾਈ ਕਿੰਨੀ ਕੁ ਲੰਬੀ ਸੀਗੀ ਇਹ ਇਸ ਇਹ ਸੇਵਾ ਆਪਣੇ ਹਿੱਸੇ ਪਾਉਣ ਲਈ ਫਾਊਂਡੇਸ਼ਨ ਦੀ?
ਇਹ ਲੜਾਈ ਤੇ ਮੈਨੂੰ ਲੜਾਈ ਤੇ ਨਹੀਂ ਮੰਨਾਂਗਾ, ਕੁਝ ਕੁਝ ਕਿ ਇੱਦਾਂ ਦੇ ਹਾਲਾਤ ਪੈਦਾ ਹੋ ਗਏ ਵੀ ਇਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਰੀਟੇਜ ਦਾ ਸਾਡੇ ਕੋਲ ਵਿਰਾਸਤੀ ਹੈਗਾ ਆ, ਉਹ ਮਹਿਕਮਾ ਸੀਗਾ ਉਹਨਾਂ ਦੇ ਕੋਲ ਸੀ ਤੇ ਸ਼੍ਰੋਮਣੀ ਕਮੇਟੀ ਸੀ ਇੱਧਰ, ਕੋਈ ਤਾਲਮੇਲ ਬੈਠਣ ਵਿੱਚ ਜਾਂ ਕੋਈ ਗਲਤ ਫਹਿਮੀਆਂ ਜੋ ਜੋ ਵੀ ਸੀਗਾ, ਇਹ ਇੱਥੇ ਐਡਵੋਕੇਟ ਅਰੋੜਾ ਜੀ ਹੈਗੇ ਨੇ ਜਿਨ੍ਹਾਂ ਨੇ ਬਹੁਤ ਹਿੰਮਤ ਕੀਤੀ, ਮੈਂ ਸਮਝਾਂ ਉਹਨਾਂ ਦੀ ਬੜੀ ਹਿੰਮਤ ਹੈ, ਜਿਨ੍ਹਾਂ ਨੇ ਇਹਨੂੰ ਗਿਰਨ ਤੋਂ, ਇਹਨੂੰ ਪੱਥਰਾਂ ਵਿੱਚ ਲੁਕਣ ਤੋਂ ਬਚਾ ਲਿਆ।
ਰੋਡ ਮੈਪ ਲੈ ਕੇ ਆਏ। ਹੂੰ ਹੂੰ
ਇਹ ਉਹਨਾਂ ਨੇ ਹਾਈ ਕੋਰਟ ਵਿੱਚ ਲਗਾਇਆ, ਹਾਈ ਕੋਰਟ ਵਿੱਚ ਇਹ ਸਾਰਾ ਕੁਛ ਅਸੀਂ ਫਾਊਂਡੇਸ਼ਨ ਵਚਨਬੱਧ ਹੈ ਹਾਈ ਕੋਰਟ ਨੂੰ ਵੀ ਔਰ ਵਿਰਾਸਤੀ ਜਿਹੜੇ ਆਪਣੇ ਹੈਰੀਟੇਜ ਵਾਲਿਆਂ ਨੂੰ ਵੀ ਔਰ ਸ਼੍ਰੋਮਣੀ ਕਮੇਟੀ ਔਰ ਸੰਗਤਾਂ ਪ੍ਰਤੀ ਵੀ ਅਸੀਂ ਇਹ ਵਚਨਬੱਧ ਹੈ ਕਿ ਸਾਰੇ ਪਰਿਵਾਰ ਜਿਹੜੇ ਫਾਊਂਡੇਸ਼ਨ ਦੇ ਨੇ ਉਹ ਅਸੀਂ ਇਹਨੂੰ ਜਿੰਨਾਂ ਦੀ ਦੇਖੇ ਦੀ ਪਹਿਲੀ ਸੀ ਉਹਨੂੰ ਉਹਦੀ ਕੋਸ਼ਿਸ਼ ਕਰਾਂਗੇ ਉਸੇ ਚੀਜ਼ ਨੂੰ ਉਸੇ ਤਰ੍ਹਾਂ ਨਾਲ।
ਹੂੰ ਅੱਛਾ, ਉਸੇ ਤਰੀਕੇ ਨਾਲ ਜੋ ਅਸੀਂ ਕਹਿ ਕਿਸ ਤਰੀਕੇ ਦੀ ਦੇਖੋ ਇਹ ਗੇਟ ਹੋਏਗਾ, ਸਾਨੂੰ ਦੱਸੋ ਜ਼ਰੂਰ ਇਹ।
ਨਹੀਂ, ਇਹ ਜਿਹੜੀ ਨਾ ਇਹਦੀਆਂ ਆਰਚਾਂ ਜਿਹੜੀਆਂ ਦੱਸ ਰਹੀਆਂ ਵੀ ਕਿੱਥੇ ਕੀ ਸੀਗਾ, ਕਿੱਥੇ ਦਰਵਾਜ਼ਾ ਸੀ, ਕਿੱਥੇ ਤੇ ਛੱਤ ਸੀ।
ਅੱਛਾ,
ਆਹ ਜਿਹੜੀ ਆਰਚ ਜਿਹੜੀ ਹੈ ਨਾ ਬਣ ਰਹੀ ਹੈ, ਇਹ ਛੱਤਾਂ ਨੇ, ਇਹ ਛੱਤਾਂ ਬਣ ਗਈਆਂ, ਇਹ ਕੰਧਾਂ ਨੇ, ਇਹ ਕੰਧਾਂ ਇੱਧਰ ਆਉਣਗੀਆਂ।
ਹਾਂ,
ਆਹ ਦੇਖੋ, ਆਹ ਕੰਧ ਹੈ, ਇੱਧਰ ਤੁਸੀਂ ਦੇਖੋਗੇ ਇਹ ਇਹ ਕੰਧ ਦਾ ਜੋੜ ਇੱਥੇ ਲੱਗੇਗਾ, ਇਹ ਕੰਧ ਦਾ ਜੋੜ ਇਸ ਜੋੜ ਨਾਲ ਮਿਲੇਗਾ, ਔਰ ਸਾਹਮਣੇ ਜੋੜ ਵਾਲੇ ਇਸ ਜੋੜ ਨਾਲ ਮਿਲੇਗਾ।
ਹੂੰ, ਅੱਛਾ, ਹੂੰ।
ਜਿੱਦਾਂ ਜਿੱਦਾਂ ਪਹਿਲੇ ਜੋੜ ਨੇ ਉੱਦਾਂ ਉੱਦਾਂ ਮਿਲ ਕੇ ਜਿੰਨੇ ਜਿੰਨੇ ਕਮਰੇ ਪਹਿਲਾਂ ਬਣੇ ਹੋਏ ਸੀ ਉਸੇ ਤਰੀਕੇ ਨਾਲ ਕਮਰੇ ਬਣਨਗੇ ਔਰ ਇਸੇ ਤਰ੍ਹਾਂ ਇਹ ਸਾਰਾ ਕੁਛ।
ਪਰ ਜਿੰਨੀ ਇਹ ਇਮਾਰਤ ਪੁਰਾਣੀ ਹੋ ਗਈ ਹੈ, ਇਹ ਡਿੱਗਣ ਦਾ ਖਦਸ਼ਾ ਵੀ ਹੈ, ਇਸ ਬਾਬਤ ਕੀ ਤਿਆਰ ਕੀਤਾ ਹੈ ਕਿ ਰੋਕ?
ਨਾ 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 ਡਿੱਗਣ ਹੁਣ ਨਾ ਡਿੱਗੀ ਇਹ, ਹੁਣ ਨਹੀਂ ਡਿੱਗੀ ਇਹ, ਹੁਣ ਨਾ ਡਿੱਗੀ, ਨਾ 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 ਨਾ।
ਅੱਛਾ,
ਜਿਹਦੇ ਖਰਚਾ ਹੀ ਡਿੱਗ ਡਿੱਗਣ ਦਾ ਰਹਿ ਗਿਆ ਤੇ ਫਿਰ ਤੇ ਤੇ ਉਹ ਡਿੱਗਣ ਦੇ ਖਦਸ਼ੇ ਤੋਂ ਤਾਂ ਹੀ ਗੁਰੂ ਪਾਤਸ਼ਾਹ ਨੇ ਕਰਿਸ਼ਮਾ ਦਿਖਾਇਆ ਹੈਗਾ।
ਕੀ ਬਾਤ ਹੈ, ਹੁਣ ਤਾਂ ਖਾਲਸੇ ਨੇ ਸਾਂਭ ਲਿਆ।
ਨਾ ਹੁਣ ਨਾ ਡਿੱਗੀ, ਹੁਣ ਨਾ ਡਿੱਗੀ। ਉਹ ਵਾਰਸ ਉਹਦੇ ਉਹਨਾਂ ਨੇ ਪੈਦਾ ਕਰ ਦਿੱਤੇ, ਜਿਵੇਂ ਉਹਨਾਂ ਦੇ ਸਰੀਰਾਂ ਦੇ ਵਾਰਸ ਇਹ ਪੈਦਾ ਕੀਤਾ ਸੀ, ਅੱਜ ਉਹਦੇ ਵਾਰਸ ਪਹੁੰਚਾਤੇ ਉਹਨਾਂ ਨੇ। ਇਹ ਟੋਟਲ ਬਿਲਕੁਲ ਉਹੀ ਦਿੱਖ ਸਾਰੀ ਦੀ ਸਾਰੀ ਬਣੇਗੀ ਟੋਟਲ, ਹੈ ਨਾ ਜੀ। ਹਾਂ ਹਾਂ।
ਦੀਵਾਨ ਟੋਡਰਮੱਲ ਦੇ ਪਰਿਵਾਰ ਬਾਰੇ ਵੀ ਥੋੜ੍ਹਾ ਦੱਸੋ ਸਾਨੂੰ, ਕੌਣ ਕੌਣ ਪਰਿਵਾਰਕ ਮੈਂਬਰ ਸਨ?
ਪਰਿਵਾਰ ਦਾ ਜਿਹੜਾ ਜੋ ਸਾਨੂੰ ਇਤਿਹਾਸ ਵਿੱਚੋਂ ਇੱਥੇ ਤੋਂ ਉਹਨਾਂ ਤੋਂ ਬਾਅਦ ਇਹ ਇਹ ਕਰਨੀ ਕਰਨ ਤੋਂ ਬਾਅਦ ਇਤਿਹਾਸ ਖਾਮੋਸ਼ ਹੋ ਜਾਂਦਾ।
ਅੱਛਾ।
ਉਹਨਾਂ ਦੇ ਪਰਿਵਾਰ ਬਾਰੇ ਕੋਈ ਨਹੀਂ, ਕਿਉਂਕਿ ਇੱਕ ਇੱਕ ਜਿਹੜੀ ਸਾਨੂੰ ਉਸ ਵੇਲੇ ਦੇ ਹਾਲਾਤ ਆ ਉਹੀ ਸਾਨੂੰ ਕੋਈ ਦੱਸ ਸਕਦੇ ਆ ਵੀ ਹਾਲਾਤ ਹਕੂਮਤ ਦੇ ਇਹੋ ਜਿਹੇ ਸੀਗੇ, ਐਡੀ ਵੱਡੀ ਸੇਵਾ ਕਰਨ ਵਾਲੇ, ਐਡੇ ਵੱਡੇ ਉਸ ਹੱਕ ਵਿੱਚ ਖੜਨ ਵਾਲੇ, ਜਿਨ੍ਹਾਂ ਦੇ ਉੱਤੇ ਐਡਾ ਵੱਡਾ ਉਹ ਜ਼ੁਲਮ ਕਰ ਰਹੇ ਆ, ਉਹਨਾਂ ਨੂੰ ਸੰਭਾਲਣ ਵਾਲੇ ਨੂੰ ਵੀ ਉਹਨਾਂ ਨੇ ਕੋਈ ਬਖਸ਼ਿਆ ਨਹੀਂ ਹੋਊਗਾ। ਉਹ ਕਿ ਜਿਵੇਂ ਮੋਤੀ ਰਾਮ ਮਹਿਰਾ ਤੇ ਆਪ ਇਤਿਹਾਸ ਵਿੱਚ ਕੋਹਲੂ ਵਿੱਚ ਪਰਿਵਾਰ ਪੀੜ ਦਿੱਤਾ ਗਿਆ ਸੀ, ਤੇ ਇਸੇ ਹੀ
ਯਾਨੀ ਕਿ ਇਸ ਪਰਿਵਾਰ ਨਾਲ ਵੀ ਕੋਈ ਅਜਿਹੀ ਪੀੜ ਚੱਲੀ ਹੈ ਉਹਨਾਂ ਨਾਲ,
ਹੋ ਸਕਦੀ ਐਸੀ ਪੀੜਾ ਜਿਹੜੀ ਆ ਉਹ ਹੋਈ ਹੋਵੇ ਕਿ ਦੂਰ ਦਰੇਡੇ ਤੋਂ ਪਰਿਵਾਰ, ਕਿਉਂਕਿ ਜਦੋਂ ਖਾਨਦਾਨ ਵੱਡਾ ਹੁੰਦਾ, ਚਾਚੇ ਤਾਏ ਤੋਂ ਕੋਈ ਹੋਰ ਹੋਰ
ਕਿਉਂਕਿ ਇਤਿਹਾਸ ਇਹ ਲਿਖਿਆ ਮਿਲਦਾ ਕਿ ਵਜ਼ੀਰ ਖਾਨ ਤਾਂ ਕਿਸੇ ਵੀ ਅਜਿਹੇ ਦਇਆਵਾਨ ਨੂੰ ਛੱਡਦਾ ਨਹੀਂ ਸੀ।
ਨਹੀਂ ਸੀ ਛੱਡਦਾ। ਉਹ ਤਾਂ ਉਹ ਤਾਂ ਕੋਈ ਨਹੀਂ, ਉੱਦਾਂ ਵੀ ਜਿਹੜਾ ਵਰਤਾਰਾ ਉਸ ਵੇਲੇ ਦਾ ਨਾ, ਉਸ ਵੇਲੇ ਦਾ ਵਰਤਾਰਾ ਦਰਸਾ ਰਿਹਾ।
ਹੂੰ
ਜੇ ਵੱਡੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਵਾਲੀ ਬੀਬੀ ਨੂੰ ਉਸੇ ਚਿਖਾ ਵਿੱਚ ਸਾੜ ਕੇ ਸ਼ਹੀਦ ਕਰ ਦਿੱਤਾ ਜਾਂਦਾ ਹਰਸ਼ਰਨ ਕੌਰ ਨੂੰ, ਤੇ ਕੀ ਦੀਵਾਨ ਟੋਡਰ ਮੱਲ ਨਾਲ ਖੈਰ ਹੋਈ ਹੋਊਗੀ?
ਬੀਬੀ ਹਰਸ਼ਰਨ ਕੌਰ।
ਨਹੀਂ। ਇਹ ਸਾਰਾ ਇਤਿਹਾਸ ਸਾਨੂੰ ਉਹਨਾਂ ਨੂੰ ਮੰਨਣਾ ਚਾਹੀਦਾ, ਕਿਉਂਕਿ ਸ਼ਹਾਦਤ ਗਵਾਹੀ ਦਾ ਨਾਂ ਆ, ਉਹ ਸ਼ਹਾਦਤ ਹੈ, ਉਹ ਸ਼ਹੀਦ ਹੈ, ਉਹ ਪਰ ਇੱਕ ਗੱਲ ਹੈ, ਉਹ ਸਦਾ ਜੀਵਨ ਜੀਵਨ ਐਡਾ ਲੰਬੇਰਾ ਦੀਵਾਨ ਟੋਡਰ ਮੱਲ ਦਾ। ਮੈਂ ਕਹਿੰਦਾ ਜਦ ਤੱਕ ਪ੍ਰਕਿਰਤੀ ਤੇ ਵਾਯੂ ਮੰਡਲ ਰਹੇਗਾ ਨਾ, ਜਦ ਤੱਕ ਦੀਵਾਨ ਟੋਡਰ ਮੱਲ ਜਿੰਦਾ ਰਹੇਗਾ, ਨਹੀਂ ਮਰੇਗਾ, ਨਹੀਂ ਮਰੇਗਾ, ਸਦਾ ਜੀਵਨ। ਜੇ ਸਾਹਿਬਜ਼ਾਦਿਆਂ ਦਾ ਜੀਵਨ ਐਡਾ ਵੱਡਾ, ਮਾਤਾ ਜੀ ਦਾ ਜੀਵਨ ਐਡਾ ਵੱਡਾ, ਤੇ ਦੀਵਾਨ ਟੋਡਰ ਮੱਲ ਦਾ ਜੀਵਨ ਵੀ ਓਡਾ ਹੀ ਹੈ, ਛੋਟਾ ਨਹੀਂ।
ਹੂੰ
ਇਸ ਲਈ ਸਾਨੂੰ ਇਹ ਇਹ ਪ੍ਰੇਰਨਾ ਲੈਣ ਦੀ ਲੋੜ ਹੈ। ਸਾਨੂੰ ਸਾਨੂੰ ਇਹ ਇਹ ਸਾਨੂੰ ਇੱਕ ਪ੍ਰੇਰਨਾ ਦਿੰਦਾ, ਹੌਸਲਾ ਦਿੰਦਾ ਕਿ ਸਾਨੂੰ ਵੀ ਹੁੰਦੇ ਜ਼ੁਲਮ ਦੇ ਖਿਲਾਫ ਖੜ੍ਹਨ ਦੀ ਲੋੜ ਹੈ। ਕਿਤੇ ਵੀ ਹੁੰਦਾ ਸੱਚ ਨਾਲ, ਜਿੰਨਾ ਚਿਰ ਅਸੀਂ ਸੱਚ ਨਾਲ ਹੀ ਜੁੜਾਂਗੇ ਸਾਨੂੰ ਸਤ ਜੀਵਨ ਨਹੀਂ ਮਿਲੇਗਾ, ਨਹੀਂ ਤੇ ਅਸੀਂ ਦੂਜੀਆਂ ਜੂਨਾਂ ਵਾਂਗੂ ਜੀ ਕੇ ਤੁਰ ਜਾਂਗੇ।
ਕਿੰਨੇ ਸਾਲ ਲੱਗ ਜਾਣਗੇ ਇਸ ਹਵੇਲੀ ਨੂੰ ਤਿਆਰ ਹੋਣ 'ਚ?
ਦੇਖੋ, ਇਹਦਾ ਸਟਰਕਚਰ ਜਿਹੜਾ ਪਹਿਲਾ ਆਇਆ, ਇਹਦੇ ਨਾਲ ਤਾਂ ਅਸੀਂ ਆਸ ਰੱਖ ਰਹੇ ਹਾਂ ਕਿ ਦੋ ਸਾਲ ਦੇ ਵਿੱਚ ਬੱਚੇ ਨੂੰ ਸਾਰੇ ਨੂੰ ਜੋੜ ਦਿਆਂਗੇ, ਦੋ ਸਾਲ ਦੇ।
ਹੂੰ
ਉਹ ਬਾਕੀ ਬਰੀਕੀ ਦਾ ਕੰਮ ਹੈ, ਬਹੁਤ ਕੁਛ ਇਹਦੇ ਵਿੱਚ ਹੋਰ ਹੋਣ ਵਾਲਾ, ਜਾਂ ਹੋਰ ਵੀ ਪਲਾਂਘਾਂ ਅੰਦਰੋਂ ਉੱਠ ਰਹੀਆਂ ਨੇ ਵੀ ਜਿਹੜੀਆਂ ਇੱਥੇ ਮਿਊਜ਼ੀਅਮ ਕਰੀਏ, ਬਣਾਈਏ।
ਆਪਾਂ ਚੱਲ ਸਕਦੇ ਹਾਂ, ਦੋ ਮਿੰਟ ਸਾਨੂੰ ਦਿਖਾ ਦੋਗੇ ਤਾਂ?
ਇਹ ਅੰਦਰ ਥੋੜ੍ਹਾ ਜਿਹਾ ਅੰਦਰ ਕਿਉਂਕਿ ਸਾਰੀ ਫੈਬ ਵਗੈਰਾ ਲੱਗੇ ਹੋਏ ਨੇ
ਅੱਛਾ, ਡਰ ਹੈ ਹਾਲੇ, ਹਾਲੇ ਕੰਮ ਚੱਲ ਰਿਹਾ। ਮਤਲਬ ਸਾਨੂੰ ਕੋਈ ਅਜਿਹੀ ਗੱਲ ਸੰਗਤ ਤੱਕ ਗੱਲ ਜਾਣੀ ਚਾਹੀਦੀ, ਤੁਹਾਡੀ ਇਹ ਪਹਿਲੀ ਗੱਲਬਾਤ ਹੈ ਸਾਡੇ ਨਾਲ, ਕਿ ਇਸ ਹਵੇਲੀ ਨੂੰ ਬਣਾਉਣ ਲਈ ਹੋਰ ਕੀ ਕੁਝ ਲੱਗ ਰਿਹਾ। ਜਿਵੇਂ ਤੁਸੀਂ ਦੱਸਿਆ ਮਸਾਲਾ ਇਸ ਤਰੀਕੇ ਨਾਲ ਤਿਆਰ ਹੋ ਰਿਹਾ, ਇੱਟਾਂ ਕਿੱਥੋਂ ਮੰਗਾਈਆਂ ਗਈਆਂ, ਪੂਰੀ ਟੀਮ ਕਿੰਨੀ ਹੈ ਤੁਹਾਡੀ ਕੰਮ ਕਰ ਰਹੀ?
ਇਹਦੇ ਵਿੱਚ। ਜਿਹੜੇ ਹੁਣ ਸਾਡੇ ਵਿਰਾਸਤ ਦੇ ਮੈਂਬਰ ਹੈ, ਉਹ ਉਹਦਾ ਕਾਫਲਾ ਬਹੁਤ ਵੱਡਾ ਹੁੰਦਾ ਜਾ ਰਿਹਾ, ਰੋਜ਼-ਰੋਜ਼ ਬੜਾ ਵੱਡਾ ਪਰਿਵਾਰ ਹੁੰਦਾ ਜਾ ਰਿਹਾ ਤੇ ਰਾਤ ਦਿਨ।
ਹਾਂ,
ਤੇ ਹੁਣ ਤੁਸੀਂ ਇਹ ਦੇਖ ਰਹੇ ਹੋ, ਤੁਸੀਂ ਬਾਹਰੋਂ ਦੇਖੋਗੇ ਸੰਗਤ ਆ ਰਹੀ ਜਿਹੜੀ, ਜਿਹੜਾ ਬੰਦਾ ਅੱਜ ਸਾਹਿਬਜ਼ਾਦਿਆਂ ਦੇ ਉਸ ਸਥਾਨ ਤੇ ਨਤਮਸਤਕ ਹੋ ਰਿਹਾ ਨਾ, ਉਹ ਹਰ ਬੰਦਾ ਪੈਦਲ ਨੰਗੇ ਪੈਰੀ ਚੱਲ ਕੇ ਇੱਥੇ ਆ ਰਿਹਾ।
ਬਿਲਕੁਲ ਆ ਰਿਹਾ, ਬਿਲਕੁਲ ਆ ਰਿਹਾ।
ਤੁਸੀਂ ਦੇਖੋਗੇ ਇਹ ਇੱਕ ਇੱਕ ਅਸਲੀਅਤ ਹੈ।
ਹਾਂ, ਔਰ ਕਈ ਸਾਲ ਪਹਿਲਾਂ ਸਿਰਫ ਕੁਝ ਚੰਦ ਸੰਗਤ ਜਿਨ੍ਹਾਂ ਨੂੰ ਪਤਾ ਸੀ ਆਉਂਦਾ ਸੀ।
ਕੋਈ ਕੋਈ ਬਿਰਲਾ ਬਿਰਲਾ ਕੋਈ ਆਉਂਦਾ ਸੀ।
ਹਾਂ, ਔਰ ਖੰਡਰ ਸੀ ਕਹਿੰਦੇ।
ਮੈਂ ਮੈਂ ਆਪ ਕਹਾਂ, ਮੇਰੀ ਮੇਰੀ ਪਝੱਤਰ ਸਾਲ ਦੀ ਬਹੱਤਰ ਸਾਲ ਦੀ ਉਮਰ ਹੋ ਗਈ ਹੈ, ਮੈਂ ਇਹਦੀ ਹਵੇਲੀ ਸੇਵਾ ਮਿਲੀ ਤੇ ਆ ਕੇ ਇਹਦੇ ਦਰਸ਼ਨ ਕੀਤੇ ਜਦੋਂ ਸੇਵਾ ਮਿਲੀ ਹੈ ਬਾਈ ਵਿੱਚ।
ਹੂੰ ਬਿਲਕੁਲ।
ਨਹੀਂ ਪਹਿਲਾਂ ਮੈਂ ਵੀ ਨਾ ਸੀ ਕਦੇ ਆਇਆ, ਮੈਂ ਕਿਉਂ ਕਹਾਂ ਨਹੀਂ ਸੀ ਦੇਖੀ। ਪਰ ਇੱਕ ਗੱਲ ਸੀਗੀ, ਆਵਾਜ਼ ਆਉਂਦੀ ਸੀ ਵੀ ਇਹ ਅਸੀਂ ਜਿਹੜੀ ਆ ਇਹਨੂੰ ਗਵਾਈਏ ਨਾ, ਕੋਈ ਵੀ ਸਾਡੇ ਕੋਲ ਆ। ਇਹ ਤਕਰੀਬਨ ਪੰਦਰਾਂ ਕੁ ਸਾਲ ਪਹਿਲਾਂ ਇੱਕ ਇੰਗਲੈਂਡ ਤੋਂ ਵੀ ਕਿਸੇ ਬੀਬੀ ਨੇ ਕੋਈ ਸੇਵਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਨੇਪਰੇ ਨਹੀਂ ਚੜ੍ਹੀ।
ਹੂੰ
ਵੱਖ ਵੱਖ ਹੋਰ ਬਹੁਤਿਆਂ ਨੇ ਸੇਵਾਵਾਂ ਲੈਣ ਦੀ ਕੋਸ਼ਿਸ਼ ਕੀਤੀ, ਉਹ ਵੀ ਨੇਪਰੇ ਨਹੀਂ ਚੜ੍ਹੀ।
ਹੂੰ
ਪਰ ਇਹ ਜਿਹੜਾ ਹੁਣ ਇਹ ਇੱਕ ਟੀਮ ਦਿੱਤੀ ਹੈ ਨਾ, ਤੇ ਮੈਂ ਸਮਝਦਾ ਕਿ ਉਹਨਾਂ 'ਤੇ ਵੀ ਬਖਸ਼ਿਸ਼ ਸੰਧੂ ਬ੍ਰਦਰ 'ਤੇ ਵੀ ਜਿਹੜੀ ਹੈ, ਉਹ ਮੈਂ ਸਮਝਦਾ ਵੀ ਉਹਨਾਂ ਨੂੰ ਜਿਵੇਂ ਸੋਨੇ ਦੀ ਖਾਨ ਇਹਨਾਂ ਨੇ ਵਿਛਾਈ ਹੈ, ਉਸੇ ਤਰ੍ਹਾਂ ਦੀ ਸੋਨੇ ਦੀ ਖਾਨ ਉਹਨਾਂ ਨੂੰ ਦਿੱਤੀ, ਨਾਲ ਕੁਛ ਕਰਨ ਦਾ ਹੌਸਲਾ ਦਿੱਤਾ
ਧੰਨ ਭਾਗ ਆ ਉਸ ਪਰਿਵਾਰ ਦੇ,
ਉਸ ਪਰਿਵਾਰ ਦੇ। ਧੰਨ ਭਾਗ ਮੈਂ ਸਮਝਦਾ ਉਹ ਵੀ ਉਹ ਵੀ ਸਦੀਆਂ ਤੱਕ, ਉਹਨਾਂ ਦਾ ਜੀਵਨ ਵੀ ਸਦੀਆਂ ਤੱਕ।
ਔਰ ਧੰਨ ਭਾਗ ਤੁਸੀਂ ਹੋ।
ਪੁੱਤਰ ਧੀਆਂ ਹੋ ਸਕਦਾ ਸਾਡਾ ਨਾਮ ਮਿਟਾ ਦੇਣ, ਤੀਜੀ ਪੀੜ੍ਹੀ ਜਾ ਕੇ ਬਾਬੇ ਦਾ ਨਾਮ ਭੁੱਲ ਜਾਂਦੇ ਆ। ਤੁਹਾਡੇ ਬਾਬੇ ਦਾ ਪੜਦਾਦੇ ਦਾ ਨਾਂ ਕੀ ਸੀ ਭੁੱਲ ਜਾਂਦੇ ਨੇ, ਸਮਝੀ ਗੱਲ?
ਹੂੰ ਬਿਲਕੁਲ ਸਹੀ।
ਤੇ ਇਹ ਜਿਹੜੀਆਂ ਸੇਵਾਵਾਂ ਨੇ ਇਹ ਰਹਿੰਦੀ ਦੁਨੀਆ ਤੱਕ ਰਹਿਣਗੀਆਂ। ਜਿਹਨੇ ਸੇਵਾਵਾਂ ਕੀਤੀਆਂ, ਜੇ ਟੋਡਰਮੱਲ ਦਾ ਨਾਂ ਹੈ ਤੇ ਅੱਜ ਉਹਨਾਂ ਦੀ ਵਿਰਾਸਤ ਨੂੰ ਸੰਭਾਲਣ ਵਾਲਿਆਂ ਦਾ ਨਾਂ ਵੀ ਸੰਧੂ ਬ੍ਰਦਰ ਜਾਂ ਫਾਊਂਡੇਸ਼ਨ ਦੇ ਜਿਹੜੇ ਮੈਂਬਰ ਨੇ, ਫਾਊਂਡੇਸ਼ਨ ਦਾ ਨਾਂ ਜਿਹੜਾ ਆ ਉਹ ਸਦੀਆਂ ਤੱਕ, ਜਦ ਤੱਕ ਇਹ ਹਵੇਲੀ ਖੜ੍ਹੀ ਰਹੇਗੀ ਉਦੋਂ ਤੱਕ ਇੱਕ ਸਾਈਨ ਦਿੰਦੀ ਰਹੇਗੀ ਕਿ ਆਹ ਮੇਰੀ ਜਿਹੜੀ ਮੇਰੀ ਛਾਤੀ ਨਾਲ ਲੱਗ ਕੇ ਮੇਰੇ ਪੁੱਤਰਾਂ ਨੇ ਆਹ ਸੇਵਾ ਕੀਤੀ ਹੈ, ਇਹ ਸਾਨੂੰ ਅਸੀਸ ਦਿੰਦੀ ਰਹੇਗੀ।
ਤੁਸੀਂ ਤੁਸੀਂ ਵੀ ਸੇਵਾ 'ਚ ਲੱਗੇ ਹੋਏ ਹੋ, ਕਿੰਨਾ ਮਾਣ ਮਹਿਸੂਸ ਹੁੰਦਾ, ਮਨ ਰੋਂਦਾ ਹੋਏਗਾ ਫਿਰ ਤਾਂ ਕਿ ਕਿ ਐਡੀ ਵੱਡੀ ਸੇਵਾ ਪਰਮਾਤਮਾ ਨੇ ਲਾਈ ਹੈ।
ਮਾਣ ਦੇਖੋ ਨਾ, ਫਖਰ ਨਾਲ, ਫਖਰ ਨਾਲ ਉਹਦੇ ਸ਼ੁਕਰਾਨੇ ਵਿੱਚ ਜੁੜ ਜਾਈਦਾ, ਉਹਦੇ ਸ਼ੁਕਰਾਨੇ ਵਿੱਚ ਬਸਮਾਦ ਵਿੱਚ ਚਲੇ ਜਾਈਦਾ ਕਿ ਕਦੇ ਸੋਚਿਆ ਵੀ ਨਹੀਂ ਵੀ ਉਹ ਥਾਪੜਾ ਦੇ ਕੇ ਉਹ ਕਰਾ ਲੈਂਦਾ। ਜੇ ਉਹ ਗੁੰਗੇ ਕੋਲੋਂ ਕੁਛ ਕਰਾ ਸਕਦਾ ਤੇ ਉਹ ਪਿੰਗਲ ਪਰਬਤ ਪਾਰ ਪਰੇ ਖਲ ਚੱਕਰ ਕੀਤਾ, ਜਿਹੜੀ ਗੁਰਬਾਣੀ ਦੀ ਗੱਲ ਹੈ ਉਹ ਪਿੰਗਲਿਆਂ ਤੋਂ ਵੀ ਕਰਾ ਦਿੰਦਾ। ਤੇ ਉਹ ਕਿਸੇ ਤੋਂ ਵੀ ਅਸੀਂ ਤਾਂ ਕੋਈ ਸਾਡੀ ਤਾਂ ਹਸੀਅਤ ਹੀ ਨਹੀਂ ਹੈਗੀ, ਅਸੀਂ ਤਾਂ ਸਿਰਫ ਉਹਦੀ ਪ੍ਰੇਰਨਾ ਦਾ ਸਦਕਾ ਦਿੱਤੀ ਉਹ ਸ਼ਕਤੀ ਅਨੁਸਾਰ ਹੀ ਇਹ ਫਾਊਂਡੇਸ਼ਨ ਦੇ ਜਿੰਨੇ ਵੀ ਮੈਂਬਰ ਚੱਲ ਰਹੇ ਨੇ।
ਅੱਛਾ, ਇਸ ਪਾਸੇ ਵੀ ਹਵੇਲੀ ਦਾ ਹੀ ਹਿੱਸਾ ਹੈ ਜੀ ਇਹ ਜਿਹੜਾ ਅਸੀਂ ਪਿੱਛੇ?
ਇਹ ਹਾਂ, ਇਹ ਪਹਿਲਾ ਸੀਗਾ, ਇਹ ਪਹਿਲਾ ਸੀਗਾ ਸਾਰਾ, ਇਹਨੂੰ ਖੋਦਿਆ ਗਿਆ।
ਅੱਛਾ, ਇਹ ਪਹਿਲਾਂ ਸੀਗਾ। ਹਾਂ।
ਇਹ ਮਿੱਟੀ ਦੇ ਨਾਲ ਇੱਕ ਇੱਕ ਮੰਜ਼ਲ ਥੱਲੇ ਦੱਬ ਹੋਈ ਹੋਈ ਸੀ,
ਅੱਛਾ, ਹਾਲ ਇੱਕ ਮੰਜ਼ਿਲ ਦਬੀ ਹੋਈ ਸੀ।
ਇੱਕ ਮੰਜ਼ਲ ਥੱਲੇ ਸੀ ਉਹ, ਉਹ ਥੱਲੇ ਬੇਸਮੈਂਟ ਸਾਰੇ ਦਾ ਉਹਦਾ ਸਾਈਡ ਤੋਂ ਪੱਧਰਾ ਕਰਕੇ।
ਹਾਂ,
ਅਜੇ ਇੱਥੇ ਵੀ ਥੱਲੇ ਬਹੁਤ ਕੁਛ ਹੈ।
ਲੱਗਦਾ ਕਿ ਕੁਛ ਛਿਪਿਆ ਹੈ ਇਸ ਜ਼ਮੀਨ ਦੇ ਥੱਲੇ।
ਆਹ ਪੁਰਾਣਾ ਸਟਰਕਚਰ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਪੁਰਾਣੀਆਂ ਨੀਹਾਂ ਨੇ, ਇਹਦੀ ਵੀ ਖੋਜ ਕੀਤੀ ਜਾ ਰਹੀ ਹੈ ਵੀ ਕੀ ਸੀਗਾ ਇਹ।
ਹੂੰ ਹੂੰ
ਇਹਦੇ ਤੇ ਦੇਖੋ ਆਉਣ ਵਾਲੇ ਸਮੇਂ 'ਚ, ਕਿਉਂਕਿ ਅਜੇ ਇਹਦੇ ਨਾਲ ਛੇੜਛਾੜ ਤਾਂ ਹੀ ਨਹੀਂ ਕੀਤੀ ਜਾ ਰਹੀ ਕਿ ਇਸ ਬਿਲਡਿੰਗ ਨੂੰ ਪਹਿਲਾਂ ਬਚਾ ਲਿਆ ਜਾਵੇ।
ਨਹੀਂ ਕੀਤੀ। ਹਾਂ। ਹੂੰ
ਇਹ ਚਾਰ ਦੀਵਾਰੀ ਜਿਹੜੀ ਆ ਉਹ ਡਬਲ ਨਹੀਂ, ਤਿੰਨਾਂ ਤਿੰਨਾਂ ਭਾਗਾਂ ਵਿੱਚ ਹੋਈ ਹੋਈ ਆ।
ਪਰ ਇਹ ਤੁਸੀਂ ਇਹ ਮਹਿਸੂਸ ਲੱਗਦਾ ਤੁਹਾਨੂੰ ਕਿ ਇਹ ਇਹ ਹਵੇਲੀ ਹੋ ਗਈ, ਥੱਲੇ ਹੋਰ ਵੀ ਸਟਰਕਚਰ ਹੋਊਗਾ?
ਇਹਦੀ ਕੀਤੀ ਜਾ ਰਹੀ, ਸਰਚ ਹੋ ਰਹੀ ਹੈ, ਸਰਚ ਹੋ ਰਹੀ ਹੈ।
ਹਾਂ,
ਇਹਦੇ ਬੱਲੇ ਥੱਲੇ ਕਿ ਇਹਦੇ ਤੋਂ ਥੱਲੇ ਨਹੀਂ ਹੈ, ਜਿਹੜੀ ਆ ਥੱਲੇ ਦੀ ਇਹਦੀ ਬੁਨਿਆਦ ਜਿੱਥੇ ਆਪਾਂ ਖੜੇ ਆ, ਇਹ ਥੱਲੇ ਬੇਸਮੈਂਟ ਹੈ ਇੱਕ ਜਿਹੜਾ, ਉਹ ਵੀ ਬਹੁਤ ਖੁੱਲ੍ਹਾ ਹੈ ਸਾਰਾ, ਵੱਖ-ਵੱਖ ਫੈਸਿਲਿਟੀਆਂ ਵਿੱਚ ਬਣੀਆਂ ਹੋਈਆਂ ਨੇ, ਉਹ ਦਰਸਾ ਰਹੀਆਂ ਨੇ ਕਿ ਇੱਥੇ ਕੁਝ ਹੋਰ ਹੋਊਗਾ।
ਹੂੰ ਹੂੰ
ਤੇ ਆਹ ਨਾਲ ਜਿਵੇਂ ਕੋਈ ਉਹਨਾਂ ਦੇ ਸਟਾਫ ਵਗੈਰਾ ਦੀ ਰਿਹਾਇਸ਼ਾਂ ਹੋਊਗੀਆਂ, ਹੋਰ ਹੋ ਸਕਦਾ, ਇਹ ਇਹ ਸਾਰਾ ਕੁਛ ਇੱਦਾਂ ਦਾ ਹੋ ਸਕਦਾ।
ਹੂੰ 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 ਠੀਕ ਹੈ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਸੰਗਤ ਨੂੰ ਕੋਈ ਸੁਨੇਹਾ?
ਤੁਹਾਡਾ ਵੀ ਧੰਨਵਾਦ। ਜਿਹੜਾ ਇਹ ਨਾ ਸੁਨੇਹਾ ਤੇ ਇੱਕੋ ਹੀ ਹੈ ਕਿ ਦੀਵਾਨ ਟੋਡਰ ਮੱਲ ਦਾ ਅਹਿਸਾਨ ਪੂਰੀ ਕੌਮ ਨੂੰ ਵਾਜਾਂ ਮਾਰ ਰਿਹਾ ਵੀ ਆਓ ਭਾਈ ਆ ਸਾਂਝੀ ਵਾਲਤਾ ਵਿੱਚ ਖਲੋ ਕੇ, ਭਾਵੇਂ ਤੁਸੀਂ ਕਿਤੇ ਵੀ ਖੜੇ ਆ, ਕਿਸੇ ਵੀ ਤੁਸੀਂ ਕੌਮ ਧਰਮ ਨੂੰ ਕਿਸੇ ਨੂੰ ਵੀ ਕਰਦੇ ਆ, ਧਰਮ ਫਰਜ਼ ਨੇ, ਉਹਨਾਂ ਫਰਜ਼ਾਂ ਦੀ ਪਾਲਣਾ ਕਰੀਏ। ਕਿਤੇ ਵੀ ਮਜ਼ਲੂਮ ਨਾਲ ਕਿਸੇ ਨਾਲ ਕੋਈ ਧੱਕਾ ਹੁੰਦਾ, ਸੱਚ ਨਾਲ ਖੜੀਏ। ਸੱਚ ਸੁਣਾਏ ਸੀ ਸੱਚ ਕੀ ਵੇਲਾ, ਵੇਲੇ ਸਿਰ ਅਸੀਂ ਸੱਚੀ ਗੱਲ ਕਰਕੇ ਉਹ ਅਸੀਂ ਆਪਣੇ ਸੁਰਖਰੂ ਹੋ ਸਕਦੇ ਹਾਂ।
ਕੀ ਸੁ
ਜੇ ਅਸੀਂ ਜਦੋਂ ਵੇਲੇ ਸਿਰ ਸੱਚ ਨਾ ਬੋਲਿਆ, ਬਾਅਦ ਵਿੱਚ ਬੋਲਿਆ, ਵੇਲੇ ਸਿਰ ਦਾ ਸੱਚ ਬੋਲਿਆ ਸਦੀਆਂ ਤੱਕ ਜੀਵਨ ਦੇ ਗਿਆ ਨਿਵਾਰ ਨਵਾਬ ਮਲੇਰਕੋਟਲਾ ਨੂੰ।
ਬਿਲਕੁਲ।
ਔਰ ਅਸੀਂ ਅੱਜ ਧੰਨ ਭਾਗ ਸਮਝਦੇ ਹਾਂ, ਸਟੇਜ ਲਾ ਰਹੇ ਹਾਂ। ਸਾਡੇ ਕੋਲ ਉਹ ਸ੍ਰੀ ਸਾਹਿਬ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਾਏ ਕੱਲੇ ਦੇ ਰਾਹੀਂ ਇੱਕ ਉਹਨਾਂ ਨੂੰ ਗਿਫਟ ਦੇ ਰੂਪ ਵਿੱਚ ਭੇਜੀ ਸੀ ਨਵਾਬ ਮਲੇਰਕੋਟਲਾ ਨੂੰ, ਉਹ ਸ੍ਰੀ ਸਾਹਿਬ ਦੇ ਵੀ ਦਰਸ਼ਨ ਅਸੀਂ ਤਿੰਨੇ ਦਿਨ ਕਰਾ ਗਏ ਹਾਂ।
ਹੂੰ
ਅੱਜ ਦੋ ਵਜੇ ਸਾਡੇ ਕੋਲ ਪਹੁੰਚ ਜਾਣੀ ਹੈ।
ਹੂੰ
ਤੇ ਜਿਹੜਾ ਨਵਾਬ ਮਲੇਰਕੋਟਲਾ ਨੇ ਇਕੱਲੇ ਉਸ ਕਚਹਿਰੀ ਵਿੱਚ ਹੀ ਦਾ ਨਾਰਾ ਸੀ ਮਾਰਿਆ, ਲਿਖਤੀ ਔਰੰਗਜ਼ੇਬ ਨੂੰ ਇੱਕ ਪੱਤਰਕਾ ਲਿਖੀ ਸੀ ਕਿ ਜ਼ੁਲਮ ਹੋਇਆ ਇਸ ਧਰਤੀ ਤੇ ਮਜ਼ਲੂਮਾਂ ਦਾ, ਇਹ ਇਤਿਹਾਸ ਵਿੱਚ ਸਭ ਤੋਂ ਘਿਨਾਉਣੀ ਹਰਕਤ ਹੈ, ਇਹ ਮਾੜੀ ਹਰਕਤ ਹੈ। ਉਹ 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 ਪੱਤਰਕਾ ਵੀ ਜਿਹੜੀ ਆ ਉਹ ਸਾਡੇ ਕੋਲ ਅੱਜ ਆ ਰਹੀ ਹੈ। ਉਹ
ਜਗਰਾਉਂ ਰਾਏਕੋਟ ਕੋ ਗੁਰੂ ਘਰ ਜਿੱਥੋਂ ਗੁਰੂ ਸਾਹਿਬ ਨੇ ਲਿਖਿਆ ਸੀ, ਔਰ ਉਸੇ ਥਾਂ ਤੋਂ ਕਹਿੰਦੇ ਜੜ ਪੁੱਟ ਕੇ ਮੁਗਲ ਫੌਜਾਂ ਦੀ ਕਹਿੰਦੇ
ਹਾਂ ਰਾਏ, ਹਾਂ ਬਿਲਕੁਲ, ਮੁਗਲ ਮੁਗਲ ਦੀ ਹੁਕੂਮਤ ਦੀ ਜੜ ਪੁੱਟੀ, ਜ਼ੁਲਮ ਦੀ।
ਜੜ ਪੁੱਟਤੀ ਸੀ।
ਮੁਗਲ ਤੇ ਦੇਖੋ ਮੁਸਲਮਾਨ ਹੁੰਦੇ ਨਿਹੰਗ ਖਾਨ, ਕੋਟਲਾ ਨਿਹੰਗ ਖਾਨ ਵਾਲੇ ਭਾਈ ਬਚਿੱਤਰ ਸਿੰਘ ਨੂੰ ਘਰ ਰੱਖਦੇ ਨੇ, ਕਰਦੇ ਨੇ। ਪੀਰ ਬੁੱਧੂ ਸ਼ਾਹ ਉਹਦੇ ਵਿੱਚ ਜੇ ਅਸੀਂ ਕੋਈ ਵੀ ਧਰਮ ਜਿਹਨੂੰ ਅਸੀਂ ਮੁਸਲਮਾਨ ਜਾਂ ਉਹਨੂੰ ਨਹੀਂ ਕਹਿ ਸਕਦੇ, ਹਿੰਦੂ ਨੂੰ ਨਹੀਂ ਕਹਿ ਸਕਦੇ, ਅਸੀਂ ਇਹ ਕਹਿੰਦੇ ਜ਼ੁਲਮ, ਜ਼ੁਲਮੀ ਜਿਹੜਾ, ਜ਼ੁਲਮੀ ਕੋਈ ਵੀ ਹੋ ਸਕਦਾ।
ਹੂੰ
ਜ਼ੁਲਮੀ ਤੇ ਹੁਣ ਗੰਗੂ ਵੀ ਹੈ, ਕਲੰਕ ਖੱਟ ਕੇ ਚਲੇ ਗਿਆ। ਤੇ ਕਲੰਕ ਜਿਹਨੇ ਵੀ ਜ਼ੁਲਮ ਦੇ ਵਿੱਚ ਹਿੱਸਾ ਪਾਇਆ ਉਹ ਜ਼ੁਲਮੀ ਹੈ। ਜ਼ੁਲਮ ਦੇ ਖਿਲਾਫ ਇੱਕ ਲੜਾਈ ਹੈ, ਨਾ ਕਿ ਧਰਮ ਦੇ, ਨਾ ਕਿਸੇ ਮਜ਼ਹਬ ਦੇ, ਨਾ ਕਿਸੇ ਦੇਸ਼ ਦੇ, ਨਾ ਜਾਤ ਦੇ, ਨਾ ਰੰਗ ਦੇ, ਨਾ ਨਸਲ ਦੇ।
ਜੀ
ਜਿਹੜੀ ਇਹ ਗੁਰੂ ਨਾਨਕ ਦਾ ਫਲਸਫਾ ਜਿਹੜਾ ਹੈ ਜ਼ੁਲਮ ਦੇ ਖਿਲਾਫ ਆ। ਤਾਂ ਹੀ ਤਾਂ ਉਹਨਾਂ ਨੇ ਇਹ ਕਹਿ ਦਿੱਤਾ ਸੀ ਉਸ ਵੇਲੇ ਬਾਬਰ ਨੂੰ, ਬਾਬਰ ਤੂੰ ਜਾਬਰ ਹੈ। ਇਹ ਐਸੀ ਗੱਲ ਕਹਿ ਦੇਣੀ ਇਹ ਗੁਰੂ ਨਾਨਕ ਪਾਤਸ਼ਾਹ ਦੇ ਹੀ ਪੱਲੇ ਆਈ ਹੈ ਔਰ ਉਹਦੀ ਉਮਤ ਦੇ ਪੱਲੇ ਆਈ ਹੈ। ਸਾਨੂੰ ਵੀ ਉੱਥੇ ਚੱਲਣ ਦੀ ਲੋੜ ਹੈ।
ਬਿਲਕੁਲ।
ਵੇਲੇ ਸਿਰ ਸੱਚ ਆਖਿਆ ਜਾਵੇ ਤੇ ਤਾਂ ਕਿ ਅਸੀਂ ਗਰਕੜ ਤੋਂ ਬਚ ਜਾਈਏ ਤੇ ਕੌਮ ਦਾ ਭਵਿੱਖ ਉਜਲਾ ਹੋ ਸਕੇ, ਇਹ ਸਾਡੀ ਅਰਦਾਸ ਹੈ। ਤੁਹਾਡਾ ਮੀਡੀਆ ਦਾ ਬਹੁਤ ਮੈਂ ਸ਼ੁਕਰਗੁਜ਼ਾਰ ਹੈ ਫਾਊਂਡੇਸ਼ਨ ਵੱਲੋਂ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਕਾਨੇਕੇ ਵੱਲੋਂ, ਗਿਆਨ ਸਿੰਘ ਸੰਧੂ ਵੱਲੋਂ ਔਰ ਸੰਧੂ ਬ੍ਰਦਰ ਵੱਲੋਂ, ਸਾਰੀ ਹੀ ਸਮੁੱਚੀ ਦੀਵਾਨ ਟੋਡਰਮੱਲ ਫਾਊਂਡੇਸ਼ਨ ਵੱਲੋਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਹੈ।
ਤੁਸੀਂ ਕੈਨੇਡਾ ਤੋਂ ਆਏ ਹੋ ਜੀ?
ਮੈਂ ਕੈਨੇਡਾ ਤੋਂ, ਹਾਂ, ਕੈਨੇਡਾ ਰਹਿ ਰਹੇ ਹਾਂ।
ਕੈਨੇਡਾ ਤੋਂ ਆਏ ਤੁਸੀਂ?
ਪਹਿਲਾਂ ਮੈਂ ਛੱਬੀ ਸਾਲ ਇੰਗਲੈਂਡ ਰਿਹਾ, ਉਸ ਤੋਂ ਬਾਅਦ ਹੁਣ ਪੰਦਰਾਂ ਸਾਲ ਹੋ ਗਏ ਕੈਨੇਡਾ ਰਹੇ।
ਅੱਛਾ, ਸਾਰੀ ਕੈਨੇਡਾ ਤੋਂ ਤੁਸੀਂ ਗੱਲਬਾਤ ਕਰਦੇ ਰਹਿੰਦੇ ਹੋ ਪ੍ਰਧਾਨ ਸਾਹਿਬ ਹੋਰਾਂ ਨਾਲ ਕਿ ਕਿਵੇਂ ਕੰਮ ਚੱਲ ਰਿਹਾ?
ਨਾ ਸਾਰੇ ਜੀ ਸਾਡਾ ਰੋਜ਼ਾਨਾ ਦਾ ਤਾਲਮੇਲ ਹੈ, ਰੋਜ਼ਾਨਾ ਦੀ ਰਿਪੋਰਟ ਸਾਡੇ ਕੋਲ ਇੱਕ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਰੋਜ਼ਾਨਾ ਦੀ ਰਿਪੋਰਟ ਕਿੱਥੇ ਚਲੇ ਗਿਆ ਕੰਮ। ਸਾਡੇ ਗਿਆਨ ਸਿੰਘ ਸੰਧੂ ਹੋ ਰਹੀ ਹੈ, ਉਹ ਆਨਲਾਈਨ ਇਹਨੂੰ ਸਾਰੇ ਨੂੰ ਰੋਜ਼ਾਨਾ ਹੀ ਵਾਚ ਕਰਦੇ ਨੇ, ਕਿੱਥੇ ਕਿੱਥੇ ਪਹੁੰਚ ਗਿਆ, ਉਹ ਸਾਨੂੰ ਕੋਆਰਡੀਨੇਟ ਕਰਦੇ ਨੇ।
ਹੂੰ ਹੂੰ
ਉਹਨਾਂ ਦਾ ਵੀ ਸਾਰੇ ਸਾਰੇ ਤਕੜੇ ਹੋ ਕੇ ਲੱਗੇ ਹੋਏ ਨੇ। ਅਸੀਂ ਤੇ ਤੁੱਛ ਜਿਹਾ, ਮੈਂ ਤਾਂ ਇੱਕ ਸੇਵਾਦਾਰ ਆ, ਕੋਈ ਬਹੁਤਾ ਹਿੱਸਾ ਨਹੀਂ ਪਾਉਣ ਵਾਲਾ।
ਹੂੰ ਨਹੀਂ, ਤੁਹਾਡੇ ਇਹ ਬਹੁਤ ਵੱਡੀ ਸੇਵਾ ਹੈ।
ਸਿਰ ਤੇ ਸਿਰਫ ਮੈਂ ਨਾ ਇੱਦਾਂ ਮੇਰੇ ਅੰਦਰਲੀ ਇੱਕ ਭਾਵਨਾ ਆ, ਭਾਵਨਾ ਲੈ ਕੇ ਆਈਦਾ ਇੱਥੇ, ਉਹ ਆਏ ਆ ਤੇ ਮੈਂ ਸਭ ਦਾ ਬਹੁਤ ਧੰਨਵਾਦ ਕਰਦਾ।
ਅੱਛਾ, ਜਦੋਂ ਜਦੋਂ ਤੁਸੀਂ ਹਵੇਲੀ ਦੀ ਗੱਲ ਕਰਦੇ ਹੋ ਤੁਹਾਡੇ ਹੰਝੂ ਆਉਣ ਲੱਗ ਜਾਂਦੇ, ਤੁਹਾਡੇ ਮਨ ਚੋਂ ਵਲੂੰਧਰਿਆ ਜਾਂਦਾ ਸਾਰਾ।
ਔਰ ਕੁਦਰਤ ਇੱਕ ਮੈਂ ਤੁਹਾਨੂੰ ਦੱਸਾਂ ਨਾ, ਜਹ ਤਨ ਬਿਰਹੁ ਨ ਉਪਜੈ ਸੋ ਤਨ ਜਾਨ ਮਸਾਨ ਵਾਲੀ ਗੱਲ ਹੈ। ਇਹ ਬਿਰਹੋਂ ਦੇ ਹੰਝੂ ਆ, ਇਹ ਕੋਈ ਉਹਨਾਂ ਨੂੰ ਰੋਣ ਦੇ ਹੰਝੂ ਨਹੀਂ। ਉਹਦਾ ਫਖਰ ਹੈ ਸਾਨੂੰ ਉਹਨਾਂ ਦੀ ਸ਼ਹੀਦੀ ਤੇ, ਸਾਨੂੰ ਉਹਨਾਂ ਦੀ ਕਰਨੀ ਤੇ ਸਾਨੂੰ ਮਾਣ ਹੈ, ਦੀਵਾਨ ਟੋਡਰਮੱਲ ਤੇ ਵੀ ਮਾਣ ਹੈ।
ਹੂੰ ਬਿਲਕੁਲ
ਇਹ ਤੇ ਸਾਡੇ ਅੰਦਰ ਦੇ ਜਿਹੜੀ ਉਹ ਭਾਵਨਾਵਾਂ ਸਾਡੀਆਂ ਅੰਦਰ ਜਿਹੜੇ ਆ ਭਾਵੁਕ ਹੁੰਦੇ ਅਸੀਂ, ਕਿਉਂਕਿ ਅਸੀਂ ਉਸ ਦੇ ਕਈ ਵਾਰੀ ਇੰਝ ਸੋਚਦੇ ਹਾਂ ਵੀ ਜੋ ਜਿਸ ਆਸ ਨਾਲ ਸਾਡੇ ਤੇ ਇਹ ਐਡਾ ਵੱਡਾ ਸਤਿਗੁਰਾਂ ਨੇ ਇਹ ਸਾਡੇ ਲਈ ਇਹ ਕਮਾਈ ਕੀਤੀ ਆ, ਅਸੀਂ ਉਸ ਕਮਾਈ ਨੂੰ ਸੰਭਾਲਣ ਵਿੱਚ ਕਿਤੇ ਨਾ ਕਿਤੇ ਅਸੀਂ ਕੋਈ ਕਮੀ ਆ ਸਾਡੇ ਵਿੱਚ, ਉਹ ਕਮੀ ਦੂਰ ਕਰੇ ਗੁਰੂ।
ਜੀ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।